ਸਰਕਾਰ ਕਹਿੰਦੀ ਅਸੀਂ ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ। ਸਰਕਾਰ ਤਾਂ ਬਹੁਤ ਸਾਰੇ ਦਾਅਵੇ ਕਰਦੀ ਹੈ, ਸਮੇਂ-ਸਮੇਂ ਦੀਆਂ ਸਰਕਾਰਾਂ, ਕਾਂਗਰਸ ਦੀ ਸਰਕਾਰ ਸੀ, ਅਕਾਲੀਆਂ ਦੀ ਸਰਕਾਰ ਸੀ, ਬਹੁਤ ਸਾਰੇ ਦਾਅਵੇ ਹੋਏ, ਪਰ ਤੁਸੀਂ ਕਿਵੇਂ ਦੇਖਦੇ ਇਹਨਾਂ ਗੱਲਾਂ ਦੀ ਸੱਚਾਈ ਕਿੰਨੀ ਕੁ ਹੈ?
ਜੇ ਇੱਕ ਪਾਸੇ ਅਸੀਂ ਗੱਲ ਕਰਦੇ ਹਾਂ ਕਿ ਵੱਧ ਅਧਿਕਾਰ ਦੇਣੇ ਨੇ ਪੰਚਾਇਤਾਂ ਨੂੰ, ਪੰਚਾਇਤੀ ਰਾਜ ਲਿਆਉਣਾ, ਉਹ ਸੁਪਰਵਿਜ਼ਨ ਕਰਨ। ਬੱਸਾਂ ਲੱਗੀਆਂ ਨੇ, ਬੱਚਿਆਂ ਨੂੰ ਆ ਕੇ ਗੁੱਡ ਮਾਰਨਿੰਗ ਟਾਈ ਲਾ ਕੇ ਭੇਜ ਦਿੰਦੇ ਨੇ। ਉਹ ਇੱਕ ਮਾਰਕੀਟਿੰਗ ਟੈਕਟਿਕ ਬਣ ਗਿਆ, ਨਾ ਕਿ ਚੰਗੇ ਸਕੂਲ ਦੀ ਚੰਗੀ ਸਿੱਖਿਆ ਹੈ। ਜਿਹੜਾ ਰਿਟਾਇਰਡ ਟੀਚਰਾਂ ਦੇ ਵਿੱਚ ਇੱਕ ਚਲਣ ਚੱਲ ਪਿਆ ਪ੍ਰਾਈਵੇਟ ਸਕੂਲ ਆਪਣੇ ਖੋਲ੍ਹਣ ਦਾ, ਉਹਦੇ ਤੋਂ ਇਹ ਵਿਗਾੜ ਪੈਣਾ ਸ਼ੁਰੂ ਹੋ ਗਿਆ। Punjab ਦੇ ਵਿੱਚ ਐਜੂਕੇਸ਼ਨ ਦਾ ਸਤਰ ਜਿੰਨਾ ਡਿੱਗਣਾ ਸ਼ੁਰੂ ਹੋਇਆ ਸੀ, ਉਹ ਨਿਵਾਣ ਦੇ ਵਿੱਚ ਹੋਰ ਮੋਮੈਂਟਮ ਫੜਦਾ ਗਿਆ, ਉਹਨੂੰ ਕਿਸੇ ਨੇ ਰੋਕਿਆ ਨਹੀਂ। ਸਕੂਲਾਂ 'ਚ ਆਪਸ 'ਚ ਇਹ ਕੰਪੀਟੀਸ਼ਨ ਬਣ ਗਿਆ ਜੀ, ਸਾਡਾ ਪਲੇਗਰਾਊਂਡ ਵੀ ਏਅਰ ਕੰਡੀਸ਼ਨਡ ਹੈ। ਵੀ ਦੱਸੋ ਬੱਚੇ ਦੀ ਕੰਡੀਸ਼ਨਿੰਗ ਕਿਸ ਤਰ੍ਹਾਂ ਹੋਏਗੀ? ਉਹ ਤੇ ਵੈਜੀਟੇਬਲ ਕਰ ਦਿਓਗੇ ਬੱਚਾ ਤੁਸੀਂ।
ਪ੍ਰਵਾਸੀ ਮਜ਼ਦੂਰਾਂ ਦੇ ਬੱਚੇ ਵਧੇਰੇ ਗਿਣਤੀ ਵਿੱਚ ਸਰਕਾਰੀ ਸਕੂਲਾਂ 'ਚ ਦਾਖਲ ਹੋ ਰਹੇ। ਕੀ ਲੱਗਦਾ ਪਿਆ ਇਸ ਤਰ੍ਹਾਂ ਦੀ ਹਾਲਾਤ ਨੇ, ਇਸ ਤਰ੍ਹਾਂ ਦੀ ਗੱਲ ਹੈ? ਜੇ ਹੈਗੀ ਹੈ ਤੇ ਕੀ ਅੰਕੜਿਆਂ ਦੇ ਵਿੱਚ ਹੇਰਫੇਰ ਹੋ ਰਿਹਾ ਸਰ?
ਐਸਾ ਮਾਹੌਲ ਔਰ ਇੱਕ ਵੇਗ ਬਣਾ ਦਿੱਤਾ ਉਸ ਗੱਲ ਦਾ ਵੀ ਇੱਥੇ ਕੁਝ ਨਹੀਂ ਪਿਆ। ਜੇ ਇੱਥੇ ਕੁਝ ਨਹੀਂ ਪਿਆ ਤੇ ਪ੍ਰਵਾਸੀਆਂ ਦੇ ਬੱਚੇ ਕਿਉਂ ਆ ਰਹੇ ਨੇ ਪੜ੍ਹਨ ਲਈ ਇੱਥੇ? ਇਹਦਾ ਮਤਲਬ ਇਸ ਸਿੱਖਿਆ ਮਿਆਰ 'ਚ ਕੁਝ ਨਾ ਕੁਝ ਤੇ ਹੈਗਾ ਨਾ। ਸੀਨੀਅਰ ਸੈਕੰਡਰੀ ਦੇ ਵਿੱਚ ਤਿੰਨ ਸਵਾ ਤਿੰਨ ਲੱਖ ਜਿਹੜਾ ਬੱਚਾ ਪੜ੍ਹ ਰਿਹਾ, ਉਹਦੇ ਵਿੱਚ ਬਹੁਤੇ ਤੇ ਐਸੇ ਨੇ ਵੀ ਸਿਰਫ ਹਾਜ਼ਰੀ ਲਾਉਣ ਜਾ ਰਹੇ ਨੇ। ਹੁਣ ਨਵਾਂ ਟ੍ਰੈਂਡ ਬਣ ਰਿਹਾ, ਕਿਸੇ ਨੇ ਉਹਨੂੰ ਚੈੱਕ ਕੀਤਾ, ਇਹ ਸਕੂਲ ਸਾਰੇ ਏਅਰ ਕੰਡੀਸ਼ਨਰ ਹੋਣਗੇ ਜੀ। ਤੁਸੀਂ ਦੇਖੋ ਪਿਛਲੇ ਦਸਾਂ ਸਾਲਾਂ ਦੇ ਵਿੱਚ ਚਾਲੀ ਯੂਨੀਵਰਸਿਟੀਆਂ Punjab ਦੇ ਵਿੱਚ ਹੋ ਗਈਆਂ।
ਹੂੰ
ਇਹਦਾ ਮਤਲਬ ਕਿੰਨੀ ਕੁ ਲੋੜ ਸੀਗੀ?
ਛੋਟੇ ਬੱਚਿਆਂ ਦੀ ਕਿਤਾਬ ਹੈ, ਕਿਸੇ ਦਾ ਮੁੱਲ ਸੱਤ ਸੌ ਰੁਪਈਆ, ਕਿਸੇ ਦਾ ਅੱਠ ਸੌ ਰੁਪਈਆ, ਇੰਨਾ ਮੁੱਲ ਕਿਉਂ ਵੱਧ ਗਿਆ?
ਅੱਠ ਸੌ ਰੁਪਏ ਦੀ ਕਿਹੜੇ ਬੱਚੇ ਦੀ ਕਿਤਾਬ ਹੈ? ਸਰਕਾਰ ਕਿਉਂ ਨਹੀਂ ਫਲੱਡ ਲਿਆਂਦੀ ਆਪਣੀਆਂ ਕਿਤਾਬਾਂ ਦਾ? ਐਜੂਕੇਸ਼ਨ ਹੁਣ ਪ੍ਰਾਇਓਰਿਟੀ ਨਹੀਂ ਸਮਝਿਆ ਜਾ ਰਿਹਾ। ਜੇ ਐਜੂਕੇਸ਼ਨ ਪ੍ਰਾਇਓਰਿਟੀ ਨਹੀਂ ਹੈ ਤੇ ਅੱਜ ਵੀ ਖਤਮ ਤੇ ਕੱਲ੍ਹ ਵੀ ਖਤਮ। ਜਦੋਂ ਤੱਕ ਸਰਕਾਰੀ ਤੰਤਰ ਉਸ ਚੀਜ਼ ਨੂੰ ਡਿਲੀਵਰ ਕਰਨ ਵੱਲ ਧਿਆਨ ਨਹੀਂ ਦੇਵੇਗਾ, ਜਿੰਨੀ ਮਰਜ਼ੀ ਪਾਲਿਸੀ ਬਣ ਜਾਵੇ, ਕੁਝ ਵੀ ਹੋ ਜਾਵੇ, ਕੱਖ ਨਹੀਂ ਹੋਣ ਵਾਲਾ।
ਸਤਿ ਸ਼੍ਰੀ ਅਕਾਲ, Prime Asia TV ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ prime time. Prime time programme ਵਿੱਚ ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਚਰਚਾ ਕਰੀਦੀ ਹੈ। ਅੱਜ ਇੱਕ ਮਸਲਾ ਬਹੁਤ ਗੰਭੀਰ ਹੈ ਜਿਸ ਤੇ ਗੱਲਬਾਤ ਹੋਣੀ ਜ਼ਰੂਰੀ ਹੈ, ਕਿਉਂਕਿ ਦਾਅਵਾ ਕੀਤਾ ਜਾ ਰਿਹਾ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਸਿੱਖਿਆ ਦਾ ਮਿਆਰ ਉੱਪਰ ਚੁੱਕਿਆ ਜਾ ਰਿਹਾ ਹੈ।
ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਦਾਅਵੇ ਕੀਤੇ ਵੀ ਹੈ, ਬਹੁਤ ਕੁਝ ਠੀਕ ਵੀ ਹੋ ਰਿਹਾ ਹੈ। ਬਹੁਤ ਸਾਰੇ ਨਵੇਂ ਅਧਿਆਪਕ ਮਿਹਨਤ ਦੇ ਨਾਲ ਸਕੂਲਾਂ ਦਾ ਨਕਸ਼ਾ ਨੁਹਾਰ ਬਦਲਣ ਦੀ ਕੋਸ਼ਿਸ਼ ਕਰ ਰਹੇ ਨੇ, ਬਹੁਤ ਸਾਰੇ ਬੱਚੇ ਅੱਗੇ ਵੀ ਆਏ ਆ, ਪਰ ਉੱਥੇ ਹੀ ਨਿੱਜੀ ਸਕੂਲਾਂ ਦੀ ਮਨਮਾਨੀ ਵੀ ਵਧੀ ਹੈ। ਦੇਖਣ ਵਿੱਚ ਇਹ ਵੀ ਆਇਆ ਕਿ ਕਿਤਾਬਾਂ ਦਾ ਮੁੱਲ ਆਪਣੇ ਤਰੀਕੇ ਨਾਲ ਰੱਖਿਆ ਜਾ ਰਿਹਾ। ਜੇ ਸਾਰਾ ਕੁਝ ਹੈਗਾ ਤਾਂ ਇੱਧਰ ਧਿਆਨ ਕਿਉਂ ਨਹੀਂ ਜਾਂਦਾ ਪਿਆ? ਮਿਡਲ ਕਲਾਸ ਬੰਦਾ, ਗਰੀਬ ਬੰਦਾ ਕਰੇਗਾ ਕੀ? ਸਰਕਾਰੀ ਸਕੂਲਾਂ ਵਿੱਚ ਬੱਚਿਆਂ ਦੀ ਗਿਣਤੀ ਕਿਉਂ ਘਟ ਰਹੀ ਹੈ, ਇੱਕ ਚਿੰਤਾ ਦਾ ਵਿਸ਼ਾ। ਇਹਨਾਂ ਸਾਰੀਆਂ ਗੱਲਾਂ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮਹਿਮਾਨ amardeep singh cheema ਨੇ, ਕਿਉਂਕਿ ਸਮੇਂ-ਸਮੇਂ ਤੇ ਬਹੁਤ ਸਾਰੇ ਮੁੱਦਿਆਂ ਤੇ ਉਹਨਾਂ ਨੇ ਗੱਲਬਾਤ ਕੀਤੀ ਹੈ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ। ਚੀਮਾ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਤੁਹਾਡਾ ਸਭ ਤੋਂ ਪਹਿਲਾਂ ਪ੍ਰਾਈਮ ਏਸ਼ੀਆ ਦਾ ਕਿ ਤੁਸੀਂ ਇਹ ਅਹਿਮ ਮੁੱਦਾ ਇਸ ਵੇਲੇ ਚੁਣਿਆ, ਜਦੋਂ ਨਵੇਂ ਸਾਲ ਦੀਆਂ ਐਡਮਿਸ਼ਨਾਂ ਹੋ ਰਹੀਆਂ ਔਰ ਚਾਰੋਂ ਪਾਸੇ ਚਰਚਾ ਹੋ ਰਹੀ ਹੈ। ਤੁਸੀਂ ਕਿਸੇ ਸੜਕ ਤੇ ਲੰਘ ਰਹੇ ਹੋਵੋਗੇ ਤੇ ਲੰਬੀਆਂ ਲਾਈਨਾਂ ਲੱਗੀਆਂ ਹੋਣਗੀਆਂ, ਪਤਾ ਕਰੇਗਾ ਕਿ ਡੀਪੂ ਰਾਜ ਤੇ ਖਤਮ ਹੋ ਗਿਆ, ਇੰਸਪੈਕਟਰੀ ਰਾਜ ਵੀ ਖਤਮ ਹੋ ਗਿਆ, ਇਹ ਕਾਹਦੀਆਂ ਲਾਈਨਾਂ ਨੇ?
ਹੂੰ
ਸੜਕ ਦੇ ਉੱਤੇ ਕਾਰਾਂ, ਸਕੂਟਰ ਲੱਗੇ ਹੋਣਗੇ, ਉਹ ਪਤਾ ਲੱਗੇਗਾ ਜੀ ਇਹ ਇੱਕ ਪ੍ਰਾਈਵੇਟ ਦੁਕਾਨ ਹੈਗੀ ਹੈ, ਇੱਥੇ ਕਿਤਾਬਾਂ ਮਿਲ ਰਹੀਆਂ। ਕਿਹੜੇ ਸਕੂਲ ਦੀਆਂ ਮਿਲ ਰਹੀਆਂ ਨੇ ਜੀ? ਉਹ ਫਲਾਣਾ ਫਲਾਣਾ ਪ੍ਰਾਈਵੇਟ ਸਕੂਲ ਹੈਗਾ ਹੈ, ਉਹਦੀਆਂ ਕਿਤਾਬਾਂ ਮਿਲ ਰਹੀਆਂ। ਤੇ ਉਸ ਸ਼ਰੇਆਮ ਸਰਕਾਰ ਦੇ ਗਾਈਡਲਾਈਨ, ਹੁਕਮ, ਡਾਇਰੈਕਸ਼ਨ ਤੇ ਐਡਮਿਨਿਸਟ੍ਰੇਸ਼ਨ ਦੇ ਘੱਟਾ ਪਾਉਣ ਵਾਲੀ ਗੱਲ ਹੁੰਦੀ ਹੈ।
ਹੂੰ
ਉਹ ਕਹਿੰਦੇ ਨੇ ਕਿ ਮਾਪੇ ਕਿਉਂ ਨਹੀਂ ਗੱਲ ਕਰ ਰਹੇ? ਮਾਪਿਆਂ ਨੇ ਇੱਕ ਸਰਕਾਰ ਚੁਣੀ ਹੈ, ਇੱਕ ਐਡਮਿਨਿਸਟ੍ਰੇਸ਼ਨ ਹੈ ਇਨ ਪਲੇਸ। ਤੁਸੀਂ ਇਹ ਕਿਸ ਤਰ੍ਹਾਂ ਅਲਾਓ ਕਰ ਸਕਦੇ ਹੋ ਕਿਸੇ ਨੂੰ ਕਿ ਪ੍ਰਾਈਵੇਟ ਸਕੂਲ ਹੋਵੇ ਤੇ ਆਪਣੇ ਚੋਂ ਕਹਿਣ ਤੇ ਉਹਨੇ ਕਹਿ ਤਾ ਜੀ, ਉਹ ਕਹਿਣਗੇ ਅਸੀਂ ਸਹੁੰ ਖਾ ਲੈਂਦੇ ਹਾਂ ਜੀ, ਸਾਡੇ ਕੈਮਰੇ ਦੇਖ ਲਓ ਜੀ, ਫੋਟੋਆਂ ਖਿੱਚ ਲਓ, ਤੇ ਪ੍ਰਾਈਵੇਟ ਕਿਸ ਤਰ੍ਹਾਂ ਵਿਕ ਰਹੀਆਂ ਨੇ? ਇਹ ਕਿਸ ਤਰ੍ਹਾਂ ਮੰਨੀ ਜਾ ਸਕਦੀ ਹੁੰਦੀ ਹੈ ਗੱਲ?
ਜੀ
ਇਹ ਸਰਕਾਰ ਦੀ ਭਰੋਸੇਯੋਗਤਾ ਦੇ ਉੱਤੇ ਬਹੁਤ ਵੱਡਾ ਸਵਾਲ ਹੋ ਰਿਹਾ ਹੁੰਦਾ। ਬੇਸਿਕ ਮੁਸ਼ਕਲ ਕੀ ਹੋਈ ਹੈ? ਇਹ ਇੱਕ ਕ੍ਰਿਟਿਸਿਜ਼ਮ ਦਾ ਮਸਲਾ ਬਣ ਗਿਆ ਇਸ ਵੇਲੇ, ਲੇਕਿਨ ਬੁਨਿਆਦੀ ਤੌਰ ਦੇ ਉੱਤੇ ਤਿੰਨ ਚਾਰ ਚੀਜ਼ਾਂ ਦੀ ਘਾਟ ਹੋ ਗਈ ਹੈ। ਸਾਢੇ ਬਾਰਾਂ ਹਜ਼ਾਰ ਪੰਜ ਸੌ ਇਕਿਆਸੀ ਦੇ ਲਗਭਗ ਪਿੰਡ ਨੇ ਜਿਹੜੇ ਆਬਾਦ ਪਿੰਡ ਨੇ, ਤੇਰਾਂ ਹਜ਼ਾਰ ਤੋਂ ਵੱਧ ਸਾਡੀਆਂ ਪੰਚਾਇਤਾਂ ਨੇ। ਜੇ ਇੱਕ ਪਾਸੇ ਅਸੀਂ ਗੱਲ ਕਰਦੇ ਹਾਂ ਕਿ ਵੱਧ ਅਧਿਕਾਰ ਦੇਣੇ ਨੇ ਪੰਚਾਇਤਾਂ ਨੂੰ, ਪੰਚਾਇਤੀ ਰਾਜ ਲਿਆਉਣਾ, ਉਹ ਸੁਪਰਵਿਜ਼ਨ ਕਰਨ।
ਹੂੰ
ਸੁਪਰਵਿਜ਼ਨ ਹੁੰਦੀ ਹੈ ਥਾਣੇਦਾਰੀ ਵਾਲੀ, ਵੀ ਹਮ ਹਮ ਹੈ ਹਮਾਰੀ ਬਾਤ ਸੁਣੋ। ਉਹਦੇ ਕਰਕੇ ਨੁਕਸਾਨ ਹੋਣਾ ਸ਼ੁਰੂ ਹੋ ਗਿਆ। ਮੈਂ ਕਹਿੰਦਾ ਕੋਈ ਵੀ ਐਸਾ ਪ੍ਰਦੇਸ਼ ਘੁੰਮ ਫਿਰ ਕੇ ਵੇਖ ਲਿਆ ਜਾਵੇ, ਉੱਥੇ ਹਰ ਪਿੰਡ ਪੱਧਰ ਦੇ ਉੱਤੇ ਪ੍ਰਾਇਮਰੀ ਸਕੂਲ ਦੀ ਅਵੇਲੇਬਿਲਟੀ ਨਹੀਂ। ਅੱਜ ਵੀ ਕਿਤੇ ਜਾ ਕੇ ਮੈਂ ਬਤੌਰ ਵਾਈਸ ਚੇਅਰਮੈਨ ਨਹਿਰੂ ਯੁਵਾ ਕੇਂਦਰ ਹੈ, ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਨੌਜਵਾਨਾਂ ਦੀ ਸੰਸਥਾ ਹੈ, ਉੱਭਰਦੇ ਹੋਏ ਨੌਜਵਾਨ ਇਹਦੇ ਵਿੱਚ ਤੇਰਾਂ ਸਾਲ ਦੇ ਬੱਚੇ ਤੋਂ ਲੈ ਕੇ ਤੇ ਪੈਂਤੀ ਸਾਲ ਤੱਕ ਦੇ ਨੌਜਵਾਨ ਦਾ ਇਹਦੇ ਵਿੱਚ ਯੋਗਦਾਨ ਹੁੰਦਾ ਹੈ।
ਜੀ ਜੀ
ਔਰ ਲਗਭਗ ਸਾਢੇ ਸੱਤ ਸੌ ਉਨੱਤੀ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਯੂਥ ਦੇ ਆਫਿਸ ਸੀਗੇ, ਸੋਸ਼ਲ ਇਹਦੇ ਯੂਥ ਅਫੇਅਰ ਐਂਡ ਸਪੋਰਟਸ ਦੇ, ਉਹਦੇ 'ਚ ਬਹੁਤ ਸਾਰੇ ਪ੍ਰਦੇਸ਼ਾਂ 'ਚ ਜਾਣ ਦਾ ਮੌਕਾ ਮਿਲਿਆ। ਖਾਸ ਕਰ Punjab 'ਚ ਆ ਕੇ ਜਿਹੜੀ ਇਹ ਗੱਲ ਬਣਦੀ ਹੈ ਨਾ, ਸਭ ਤੋਂ ਚੰਗੇ ਉੱਘੇ ਵਿਗਿਆਨੀ, ਡਾਕਟਰ ਔਰ ਸਾਰੇ ਪਬਲਿਕ ਸਕੂਲਾਂ ਦੀ ਹੁਣ ਗੱਲ ਕਰ ਰਹੇ ਨੇ ਨਾ, ਮੈਂ ਪਬਲਿਕ ਨੂੰ ਕਹਿੰਦਾ ਕਿ ਜਿਹੜੇ ਸਰਕਾਰੀ ਸਕੂਲ ਸੀਗੇ ਉਹਨਾਂ 'ਚੋਂ ਪੜ੍ਹੇ, ਅਸੀਂ ਵੀ ਉਹਨਾਂ 'ਚੋਂ ਹੀ ਪੜ੍ਹ ਕੇ ਆਏ ਹਾਂ।
ਜੀ ਜੀ
ਜੇ ਬਹੁਤਾ ਮੀਂਹ ਪੈਣਾ ਤਾਂ ਛੁੱਟੀ ਹੋ ਜਾਣੀ। ਅਸੀਂ ਕੰਟਰੀਬਿਊਟ ਕਰਕੇ ਆਪਣੇ ਸਕੂਲ ਦੀ ਕੰਧ ਬਣਾਉਂਦੇ ਸੀਗੇ, ਜਿਸ ਤਰ੍ਹਾਂ ਦਾ ਵੀ ਕੋਈ ਟਾਟ ਸੀ, ਬੈਂਚ ਸੀ। ਇਹ ਨਹੀਂ ਗਾ ਜੇ ਘਰ ਦੇ ਸਹਿੰਦੇ ਸੀ, ਇਹਦਾ ਇਹ ਨਹੀਂ ਸੀ ਮਤਲਬ ਵੀ ਕਿਤੇ ਬਾਹਰ ਪੜ੍ਹਾਉਣੇ ਸ਼ੁਰੂ ਕਰ ਦਿਓ, ਮੈਂ ਉਹਦੇ ਖਿਲਾਫ ਨਹੀਂ, ਲੇਕਿਨ ਹਕੀਕੀ ਸੱਚਾਈ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ ਕੀ ਹੈਗੀ ਹੈ। ਜਿਹੜਾ ਬੱਚਾ ਉੱਥੋਂ ਪੜ੍ਹਨ ਜਾ ਰਿਹਾ, ਉਹ ਇੱਕ ਨਵੀਂ ਮੋਟੀਵੇਸ਼ਨ ਨਾਲ ਆ ਰਿਹਾ। ਹੁਣ ਦੂਸਰੇ ਪਾਸੇ ਜੇ ਕੰਪੇਅਰ ਕਰ ਲਓ ਟੀਚਿੰਗ ਦਾ, ਟੀਚਰ ਦਾ ਅਤੇ ਬਿਲਡਿੰਗ ਦਾ, ਵੇਖਣ ਨੂੰ ਹੁਣ ਜਿਹੜੀ ਤਾਮ ਝਾਮ ਤੜਕ ਭੜਕ ਵਾਲੀਆਂ ਗੱਲਾਂ ਆ ਗਈਆਂ ਨੇ ਨਾ ਕਿ ਪਿੰਡ 'ਚ ਬੱਸਾਂ ਲੱਗੀਆਂ ਨੇ, ਬੱਚਿਆਂ ਨੂੰ ਆ ਕੇ ਗੁੱਡ ਮਾਰਨਿੰਗ ਟਾਈ ਲਾ ਕੇ ਭੇਜ ਦਿੰਦੇ ਨੇ, ਉਹ ਇੱਕ ਮਾਰਕੀਟਿੰਗ ਟੈਕਟਿਕ ਬਣ ਗਿਆ, ਨਾ ਕਿ ਚੰਗੇ ਸਕੂਲ ਦੀ ਚੰਗੀ ਸਿੱਖਿਆ ਹੈ।
ਹੂੰ
ਉਹਦੇ ਤੋਂ ਇਹ ਵਿਗਾੜ ਪੈਣਾ ਸ਼ੁਰੂ ਹੋ ਗਿਆ, ਪਹਿਲੀ ਗੱਲ। ਉਸ ਤੋਂ ਬਾਅਦ ਜਿਹੜਾ ਰਿਟਾਇਰਡ ਟੀਚਰਾਂ ਦੇ ਵਿੱਚ ਇੱਕ ਚਲਣ ਚੱਲ ਪਿਆ ਪ੍ਰਾਈਵੇਟ ਸਕੂਲ ਆਪਣੇ ਖੋਲ੍ਹਣ ਦਾ, ਚਲੋ ਚੰਗੀ ਗੱਲ ਸੀ ਉਹ ਐਜੂਕੇਸ਼ਨ ਉਸ ਵੇਲੇ ਦੀ ਗੱਲ ਮੰਨੀ ਜਾ ਸਕਦੀ ਜਦੋਂ ਸਰਕਾਰ ਦੀ ਉੱਥੇ ਤੱਕ ਪਹੁੰਚ ਨਹੀਂ ਸੀ ਹੈਗੀ।
ਜੀ।
ਹੁਣ ਜਦੋਂ ਹਰ ਪਿੰਡ 'ਚ ਹਰ ਥਾਂ 'ਤੇ ਸਰਕਾਰੀ ਸਕੂਲ ਹੋ ਗਿਆ, ਮਿਆਰੀ ਸਕੂਲ ਹੋ ਗਿਆ, ਜਦੋਂ ਅਸੀਂ ਆਪ ਦੇਖ ਰੇਖ ਨਹੀਂ ਕਰਨੀ, ਕਿਸੇ ਨੇ ਪੁੱਛਣਾ ਨਹੀਂ, ਪਸਵਕ ਕਮੇਟੀਆਂ ਬਣੀਆਂ, ਸਰਪੰਚ ਨੇ ਪਿੰਡ ਦੇ, ਚਲੋ ਇਹਨਾਂ ਤੋਂ ਇਲਾਵਾ ਵੀ ਤੇ ਸਾਡਾ ਬੱਚਾ ਉੱਥੇ ਪੜ੍ਹਦਾ, ਅਸੀਂ ਕਿਤੇ ਜਾ ਕੇ ਵੇਖ ਲਈਏ ਵੀ ਉੱਥੇ ਕੀ ਹੋ ਰਿਹਾ। ਜੇ ਉਹਨੂੰ ਪੋਲੀਟੀਕਲ ਇਸ਼ੂ ਲੈਣਾ, ਕੁਝ ਚੀਜ਼ਾਂ ਪੋਲੀਟਿਕਸ ਤੋਂ ਦੂਰ ਹੋਣੀਆਂ ਚਾਹੀਦੀਆਂ, ਕੁਝ ਚੀਜ਼ਾਂ ਧੜੇਬੰਦੀ ਤੋਂ ਦੂਰ ਹੋਣੀਆਂ ਚਾਹੀਦੀਆਂ। ਸਾਰਿਆਂ ਦਾ ਸਾਂਝਾ ਮਾਂਝਾ ਸਥਾਨ ਹੈ, ਜਿੱਦਾਂ ਧਾਰਮਿਕ ਸਥਾਨ ਦੇ ਉੱਤੇ ਹੁਣ ਤਾਂ ਖੈਰ ਉਹਨਾਂ 'ਚ ਵੀ ਲੜਾਈ ਝਗੜੇ ਹੋਣ ਲੱਗ ਪਏ ਨੇ, ਲੇਕਿਨ Punjab ਦੇ ਵਿੱਚ ਐਜੂਕੇਸ਼ਨ ਦਾ ਸਤਰ ਜਿੰਨਾ ਡਿੱਗਣਾ ਸ਼ੁਰੂ ਹੋਇਆ ਸੀ, ਉਹ ਨਿਵਾਣ ਦੇ ਵਿੱਚ ਹੋਰ ਮੋਮੈਂਟਮ ਫੜਦਾ ਗਿਆ, ਉਹਨੂੰ ਕਿਸੇ ਨੇ ਰੋਕਿਆ ਨਹੀਂ। ਅੰਕੜੇ ਐਸੇ ਹੈਰਾਨਕੁੰਨ ਨੇ, ਕਿਸੇ ਵੇਲੇ ਚਾਰ ਯੂਨੀਵਰਸਿਟੀਆਂ ਹੁੰਦੀਆਂ ਸੀਗੀਆਂ। ਇਹ ਮੈਂ ਤਾਂ ਦੱਸਣ ਲੱਗਾ ਕਿ ਨਿਘਾਰ ਕਿੱਥੇ ਤੱਕ ਚਲੇ ਗਿਆ।
ਜੀ
ਪ੍ਰਾਇਮਰੀ ਸਕੂਲ ਦੇ ਵਿੱਚ ਬੱਚਿਆਂ ਦਾ ਰੁਝਾਨ ਘਟਿਆ, ਬੱਸਾਂ ਲੈਣ ਆਉਣ ਲੱਗ ਪਈਆਂ ਮਾਰਕੀਟਿੰਗ ਰਾਹੀਂ, ਨੇੜਲੇ ਪ੍ਰਾਈਵੇਟ ਸਕੂਲਾਂ 'ਚ ਚਲੇ ਗਏ, ਉਹ ਵੀ ਪੁਰਾਣੇ ਸਿੱਖਿਆ ਵਿਭਾਗ ਦੇ ਕਰਮਚਾਰੀ ਸੀਗੇ ਜਾਂ ਐਡਮਿਨਿਸਟ੍ਰੇਟਰ ਸੀ ਜਾਂ ਮਾਸਟਰ ਸੀ ਜਾਂ ਪ੍ਰਿੰਸੀਪਲ ਸੀ, ਉਹਨਾਂ ਦੇ ਸਕੂਲ ਖੁੱਲ੍ਹ ਗਏ। ਉਹਨਾਂ ਨੂੰ ਪਤਾ ਵੀ ਕਿਹੜਾ ਕਿਹੜਾ ਕੈਚਮੈਂਟ ਏਰੀਆ, ਕਿੱਥੋਂ ਕਿੰਨੇ ਬੱਚੇ ਮਿਲ ਸਕਦੇ ਨੇ, ਉਹ ਆ ਗਏ, ਚਲਾਓ, ਲੇਕਿਨ not at the cost of ਸਰਕਾਰੀ ਸਕੂਲ। ਜਿਹੜਾ ਵੱਧ ਪੈਸੇ ਖਰਚ ਕੇ ਚੰਗਾ, ਉਹ ਕਹਿੰਦਾ ਮੈਂ ਉੱਥੇ ਜਾ ਕੇ ਪੜ੍ਹਨਾ, ਮੈਨੂੰ ਮਿੱਟੀ ਨਹੀਂ ਹੋਣੀ ਚਾਹੀਦੀ। ਹੁਣ ਨਵਾਂ ਟ੍ਰੈਂਡ ਬਣ ਰਿਹਾ, ਕਿਸੇ ਨੇ ਉਹਨੂੰ ਚੈੱਕ ਕੀਤਾ, ਇਹ ਸਕੂਲ ਸਾਰੇ ਏਅਰ ਕੰਡੀਸ਼ਨਰ ਹੋਣਗੇ ਜੀ। ਹੁਣ ਹਾਲਾਤ ਇਹ ਵਿਗੜ ਗਏ ਨੇ, ਸਕੂਲਾਂ 'ਚ ਆਪਸ 'ਚ ਇਹ ਕੰਪੀਟੀਸ਼ਨ ਬਣ ਗਿਆ ਜੀ, ਸਾਡਾ ਪਲੇਗਰਾਊਂਡ ਵੀ ਏਅਰ ਕੰਡੀਸ਼ਨਡ ਹੈ। ਵੀ ਦੱਸੋ ਬੱਚੇ ਦੀ ਕੰਡੀਸ਼ਨਿੰਗ ਕਿਸ ਤਰ੍ਹਾਂ ਹੋਏਗੀ? ਉਹ ਤੇ ਵੈਜੀਟੇਬਲ ਕਰ ਦਿਓਗੇ ਬੱਚਾ ਤੁਸੀਂ, ਜੇ ਉਹਨੂੰ ਪਸੀਨਾ ਨਹੀਂ ਆਊਗਾ, ਉਹ ਦੌੜੇਗਾ ਨਹੀਂ, ਉਹਦੀ ਉਹਨੂੰ ਜੇ ਨੈਚੁਰਲ ਹਵਾ ਹੀ ਨਹੀਂ ਮਿਲੇਗੀ ਤੇ ਉਹ ਕਿਸ ਤਰ੍ਹਾਂ ਕਰੇਗਾ? ਤੇ ਇਹਨੂੰ ਮਾਰਕੀਟਿੰਗ ਬਣਾਤਾ ਗਿਆ। ਸਾਡੀ ਐਸੀ ਚਾਲ ਚੱਲੀ, ਉਹ ਨਿਵਾਣ ਨਾਲ ਚੱਲ ਗਈ, ਕਿਸੇ ਨੇ ਰੋਕਿਆ ਨਹੀਂ। ਹੁਣ ਉਹ ਹੀ ਇੱਕ ਮਾਰਕੀਟਿੰਗ ਬਣੀ ਹੈ। ਪ੍ਰਾਇਮਰੀ ਸਕੂਲਾਂ 'ਚੋਂ ਪੜ੍ਹ ਕੇ ਬੱਚੇ ਨੇ ਜਦੋਂ ਜਾਣਾ ਹੈ ਹਾਈ ਸਕੂਲ 'ਚ, ਇਸ ਵੇਲੇ ਸੀਨੀਅਰ ਸੈਕੰਡਰੀ ਦੇ ਵਿੱਚ ਤਿੰਨ ਸਵਾ ਤਿੰਨ ਲੱਖ ਜਿਹੜਾ ਬੱਚਾ ਪੜ੍ਹ ਰਿਹਾ, ਉਹਦੇ ਵਿੱਚ ਬਹੁਤੇ ਤੇ ਐਸੇ ਨੇ ਵੀ ਸਿਰਫ ਹਾਜ਼ਰੀ ਲਾਉਣ ਜਾ ਰਹੇ ਨੇ।
ਜੀ।
ਇੰਨੀ ਸਿੱਖਿਆ ਮਹਿੰਗੀ ਹੋ ਗਈ ਹੈ, ਉੱਥੇ ਤੱਕ ਤੇ ਪਲੱਸ ਟੂ ਤੱਕ ਹੋ ਗਈ, ਲੜਕੀਆਂ ਲਈ ਗ੍ਰੈਜੂਏਸ਼ਨ ਤੱਕ ਹੋ ਗਈ। ਯੂਨੀਵਰਸਿਟੀਆਂ ਦੀ ਗੱਲ ਆਈ, ਚਾਰ ਯੂਨੀਵਰਸਿਟੀਆਂ ਸੀਗੀਆਂ ਸਾਡੀਆਂ, ਨਾਮ ਚੱਲਦਾ ਸੀ ਉਹਨਾਂ ਦਾ ਬੜੀ ਦੂਰ ਤੱਕ।
ਹੂੰ ਬਿਲਕੁਲ।
ਪੰਜਾਬੀ ਯੂਨੀਵਰਸਿਟੀ ਸੀ, ਉਸ ਤੋਂ ਪਹਿਲਾਂ ਫਿਰ ਉਸ ਤੋਂ ਬਾਅਦ ਗੁਰੂ ਨਾਨਕ ਦੇਵ ਯੂਨੀਵਰਸਿਟੀ ਆਈ, Punjab ਐਗਰੀਕਲਚਰ ਯੂਨੀਵਰਸਿਟੀ ਸੀ ਅਤੇ Punjab ਯੂਨੀਵਰਸਿਟੀ ਚੰਡੀਗੜ੍ਹ ਸੀ, ਜਿਹੜੀ ਪਾਕਿਸਤਾਨ ਤੋਂ ਇੱਧਰ ਆਈ ਸੀ। ਨਾਂ ਸੀ ਉਹਨਾਂ ਦੇ, ਏਡੇ ਏਡੇ ਵੱਡੇ ਕਾਰਨਾਮੇ ਸੀਗੇ ਜਿਹੜੇ ਉਹਦੇ ਵਿੱਚੋਂ ਪੜ੍ਹ ਕੇ ਆਏ ਸੀ। ਤੁਸੀਂ ਦੇਖੋ, ਪਿਛਲੇ ਦਸਾਂ ਸਾਲਾਂ ਦੇ ਵਿੱਚ ਚਾਲੀ ਯੂਨੀਵਰਸਿਟੀਆਂ Punjab ਦੇ ਵਿੱਚ ਹੋ ਗਈਆਂ।
ਹੂੰ
ਇਹਦਾ ਮਤਲਬ ਕਿੰਨੀ ਕੁ ਲੋੜ ਸੀਗੀ। ਦੂਸਰੇ ਪਾਸੇ ਉਹਦਾ ਮਿਆਰ ਵੇਖ ਲਓ, ਉਹਨਾਂ ਕੋਲ ਟੀਚਰ ਕਿੱਥੋਂ ਆ ਗਏ ਇੰਨੇ? ਉਹਨਾਂ ਨੇ ਸਰਕਾਰੀ ਏਜੰਸੀਆਂ ਜਿਹੜੀਆਂ ਸੀਗੀਆਂ, ਸਰਕਾਰੀ ਯੂਨੀਵਰਸਿਟੀਆਂ ਸੀਗੀਆਂ, ਉਹਨਾਂ ਤੋਂ ਚੰਗੇ ਪੈਕੇਜ ਦੇਣੇ ਸ਼ੁਰੂ ਕਰਤੇ ਕਿ ਬਣੇ ਬਣਾਏ ਕੰਮ ਮਿਲ ਜਾਣ।
ਜੀ ਹੂੰ
ਹੈਰਾਨਕੁਨ ਅੰਕੜਾ ਇਹ ਆ ਕਿ ਜੋ ਸਰਕਾਰੀ ਅੰਕੜਾ ਦੱਸ ਰਿਹਾ, ਚਾਰ ਪਰਸੈਂਟ ਰੂਰਲ ਬੱਚਾ ਹੈ ਯੂਨੀਵਰਸਿਟੀ ਦੇ ਵਿੱਚ ਪੜ੍ਹਦਾ।
ਹੂੰ
ਇਹਦਾ ਮਤਲਬ ਵੀ ਛਿਆਨਵੇਂ ਪਰਸੈਂਟ ਨੇ ਬਾਕੀ ਜਿਹੜੇ ਚੰਗੇ ਸ਼ਹਿਰੀ ਬੱਚੇ ਪੜ੍ਹਦੇ ਆ ਰਹੇ। ਇਹਦਾ ਮਤਲਬ ਪੇਂਡੂ ਰੁਝਾਨ ਖਤਮ ਹੋ ਗਿਆ। ਇਹ ਇੱਕ ਇਸ਼ਾਰਾ ਸੀਗਾ। ਜਦੋਂ ਬੱਚਿਆਂ ਨੂੰ ਕਿੱਤਾ ਮੁਖੀ ਸਿੱਖਿਆ ਵੱਲ ਧਿਆਨ ਦੇਣਾ ਚਾਹੀਦਾ ਸੀ, ਉਹਦੇ 'ਚ ਅਸੀਂ ਪਿਛੜ ਗਏ। ਉਸ ਤੋਂ ਬਾਅਦ ਕੰਪਿਊਟਰ, ਹੁਣ ਹਰ ਗੱਲ 'ਚ ਕੰਪਿਊਟਰ ਆ ਗਿਆ ਅਤੇ ਪੰਦਰਾਂ ਸਾਲ ਪਹਿਲਾਂ ਜਦੋਂ ਰਿਅਲਾਈਜੇਸ਼ਨ ਹੋਈ ਸੀ, ਉਦੋਂ ਤਾਂ ਕਿਸੇ ਨੇ ਗੱਲ ਹੀ ਨਹੀਂ ਕੀਤੀ। ਉਦੋਂ ਫਿਰ ਸਾਡੇ ਖਿਲਾਫ ਸੀ ਵੀ ਜੀ ਇਹ ਕੰਪਿਊਟਰਾਈਜੇਸ਼ਨ ਕਿਉਂ ਕਰਾ ਰਹੇ ਹੋ? ਜਿਹੜੇ ਕੁਝ ਵਿਚਾਰਧਾਰਾ ਵਾਲੇ ਲੋਕ ਸੀਗੇ ਜੀ, ਸਾਨੂੰ ਸਾਡੇ ਪਿਤਾ ਪੁਰਖੀ ਜਿਹੜੀਆਂ ਸਾਡੀਆਂ ਰਹੁ ਰੀਤਾਂ ਨੇ ਉਹਨਾਂ ਤੋਂ ਦੂਰ ਲੈ ਜਾਓਗੇ ਕੰਪਿਊਟਰ ਨਾਲ, ਗੱਲ ਕੋਈ ਸਿਰ ਮੱਥਾ ਹੈ ਹੀ ਨਹੀਂ ਸੀ। ਫਿਰ ਜੀ ਇਹਦੇ ਨਾਲ ਬੇਰੁਜ਼ਗਾਰੀ ਵੱਧ ਜਾਏਗੀ। ਹੁਣ ਤੇ ਹਰ ਚੀਜ਼ ਹੀ ਕੰਪਿਊਟਰ 'ਤੇ ਚੱਲਣ ਡਈ ਹੈ।
ਜੀ
ਮੌਜੂਦਾ ਸਮੇਂ ਦੇ ਵਿੱਚ ਸੱਤਾ 'ਚ ਵੀ ਐਸੇ ਲੋਕ ਆ ਗਏ ਜਿਹੜੇ ਆਧਾਰ ਕਾਰਡ ਦਾ ਵਿਰੋਧ ਕਰਦੇ ਸੀ, ਜਿਹੜੇ ਮਨਰੇਗਾ ਦਾ ਵਿਰੋਧ ਕਰਦੇ ਸੀ। ਸੋ ਉਹੋ ਹੀ ਚੀਜ਼ਾਂ ਹੁਣ ਤੁਹਾਨੂੰ ਯੂਨੀਕਨੈਸ ਲੈ ਕੇ ਆ ਰਹੀਆਂ ਨੇ। ਜੇ ਐਜੂਕੇਸ਼ਨ ਦੇ ਉੱਤੇ ਧਿਆਨ ਆਪਾਂ ਨਹੀਂ ਦੇਵਾਂਗੇ, ਵਿਦੇਸ਼ਾਂ 'ਚ ਕਿਸ ਤਰ੍ਹਾਂ ਮੁਕਾਬਲਾ ਕਰ ਪਾਵਾਂਗੇ?
ਜੀ ਚੀਮਾ ਸਾਹਿਬ, ਮੈਂ ਇੱਥੇ ਇੱਕ ਹੋਰ ਬੜੀ ਅਹਿਮ ਚਰਚਾ ਜਿਹੜੀ ਸਮੇਂ-ਸਮੇਂ ਤੇ ਉੱਠੀ ਹੈ, ਕਿਉਂਕਿ Punjab ਦੇ ਵਿੱਚ ਪ੍ਰਵਾਸੀਆਂ ਦੀ ਗਿਣਤੀ ਵਧੀ ਹੈ। ਉਹ ਕਹਿ ਰਹੇ ਨੇ ਕਿ ਜ਼ਮੀਨਾਂ ਨਹੀਂ ਲੈਣੀਆਂ ਚਾਹੀਦੀਆਂ, ਇਹ ਤੇ ਰੋਕ ਲੱਗਣੀ ਚਾਹੀਦੀ ਹੈ, ਇਹ ਵੀ ਮੁੱਦਾ ਉੱਠਿਆ। ਪਰ ਕੁਝ ਦਿਨ ਪਹਿਲਾਂ ਮਲੇਰਕੋਟਲੇ ਦੇ ਵਿੱਚ ਇੱਕ ਬੱਚਾ ਪ੍ਰਵਾਸੀ ਮਜ਼ਦੂਰ ਦਾ ਜਿਹੜਾ ਦੂਸਰੇ ਨੰਬਰ ਤੇ ਆਇਆ, ਉਹਦੀ ਚਰਚਾ ਬਹੁਤ ਹੋਈ ਹੈ। ਚੰਗੀ ਗੱਲ ਹੈ, ਉਹ ਬੱਚਾ ਪੜ੍ਹਿਆ, ਮਿਹਨਤ ਕਰਕੇ ਉੱਪਰ ਵੱਲ ਆਇਆ। ਪਰ ਅਸਲ ਸੱਚਾਈ ਤਾਂ ਇਹ ਵੀ ਹੈ ਨਾ ਅੱਜ ਦੇ ਸਕੂਲਾਂ ਦੀ ਕਿ ਗੁੱਜਰ ਪਰਿਵਾਰ ਤੇ ਪ੍ਰਵਾਸੀ ਮਜ਼ਦੂਰਾਂ ਦੇ ਬੱਚੇ ਵਧੇਰੇ ਗਿਣਤੀ ਵਿੱਚ ਸਰਕਾਰੀ ਸਕੂਲਾਂ 'ਚ ਦਾਖਲ ਹੋ ਰਹੇ ਆ। ਮੈਨੂੰ ਨਹੀਂ ਪਤਾ ਇਹ ਅੰਕੜਾ ਸਹੀ ਹੈ ਜਾਂ ਨਹੀਂ, ਪਰ ਸਮੇਂ-ਸਮੇਂ ਤੇ ਚਰਚਾ ਸੁਣਨ ਨੂੰ ਮਿਲਦੀ ਹੈ। ਕੀ ਲੱਗਦਾ ਪਿਆ ਇਸ ਤਰ੍ਹਾਂ ਦੀ ਹਾਲਾਤ ਨੇ, ਇਸ ਤਰ੍ਹਾਂ ਦੀ ਗੱਲ ਹੈ? ਜੇ ਹੈਗੀ ਹੈ ਤੇ ਕੀ ਅੰਕੜਿਆਂ ਦੇ ਵਿੱਚ ਹੇਰ-ਫੇਰ ਹੋ ਰਿਹਾ ਸਿਰਫ?
ਬਾਹਰੋਂ ਆਏ ਪ੍ਰਵਾਸੀ ਮਜ਼ਦੂਰ ਉਹ ਇੱਥੇ ਰਹਿਣ ਲੱਗ ਪਏ, ਉਹਨਾਂ ਦੇ ਸਕੂਲਾਂ 'ਚ ਦਾਖਲੇ ਹੋ ਗਏ। ਹੁਣ ਇਹਦਾ ਇੱਕ ਹੋਰ ਗੁੱਝਾ ਪਹਿਲੂ ਹੈ ਜਿਹੜਾ ਹਾਲੇ ਨਹੀਂ ਨਜ਼ਰ ਆ ਰਿਹਾ। ਉਹਨਾਂ ਦੇ ਰਿਸ਼ਤੇਦਾਰਾਂ ਦੇ ਵੀ ਬੱਚੇ ਇੱਥੇ ਆ ਗਏ ਨੇ, ਉਹਨਾਂ ਦੇ ਪਰਿਵਾਰ ਆ ਕੇ ਇੱਥੇ ਪੜ੍ਹ ਰਹੇ ਨੇ, ਇੱਥੇ ਵਰਦੀਆਂ, ਇੱਥੇ ਫ੍ਰੀ ਐਜੂਕੇਸ਼ਨ, ਇੱਥੇ ਦਾ ਸਾਰਾ ਸਰਕਾਰੀ ਢਾਂਚਾ, ਇੱਥੋਂ ਦੀ ਸਿਹਤ ਸਹੂਲਤ ਸਭ ਕੁਝ ਮਿਲ ਰਹੀ ਹੈ।
ਹੂੰ
ਅਸੀਂ ਤਾਂ ਕਿਸੇ ਦੇ ਖਿਲਾਫ ਕਦੇ ਵੀ ਨਹੀਂ ਰਿਹਾ Punjab. ਜੇ ਲੰਗਰ ਲਾ ਕੇ ਅਸੀਂ ਦੂਰ ਦੂਰ ਤੱਕ, ਪੰਜਾਬੀ ਮਾਨਸਿਕਤਾ ਹੈ ਸਾਡੀ, ਸਾਡਾ ਡੀ ਐਨ ਏ ਹੈ। ਜੇ ਸੀਰੀਆ ਵਰਗੀ ਲੜਾਈ ਦੇ ਵਿੱਚ ਜਿਹੜਾ ਏ ਉੱਥੇ ਜਾ ਕੇ ਲੰਗਰ ਲੱਗਦੇ ਨੇ, ਜੇ Punjab 'ਚ ਕੋਈ ਬਾਹਰਲਾ ਜਿਹੜਾ ਆਇਆ ਹੈ ਪ੍ਰਵਾਸੀ, ਉਹਦੇ ਬੱਚੇ ਪੜ੍ਹ ਰਹੇ ਨੇ। ਮੈਂ ਇਹਨੂੰ ਇੱਕ ਹੋਰ ਢੰਗ ਨਾਲ ਵੇਖਦਾ, ਮੈਂ ਕਹਿੰਦਾ ਤੁਸੀਂ ਉਹਦੇ ਤੋਂ ਹੀ ਸਿੱਖ ਲਓ ਵੀ ਜੇ ਉੱਥੋਂ ਆ ਕੇ ਬੱਚੇ ਇੱਥੇ ਪੜ੍ਹ ਰਹੇ ਨੇ।
ਹੂੰ ਜੀ
ਬਹੁਤ ਲੋਕੀਆਂ ਨੇ, ਕਈਆਂ ਨੇ ਮੈਨੂੰ ਕਿਹਾ ਵੇਖੋ ਜੀ ਇਹਦੇ ਤੇ ਭੂਆ ਮਾਸੀ ਦੇ ਨਿਆਣੇ ਇੱਥੇ ਰਹਿ ਰਹੇ ਨੇ, ਉਹਨਾਂ ਕੋਲੋਂ ਉੱਥੋਂ ਖਰਚਾ ਰਹਿ ਰਹੇ ਨੇ, ਇੱਥੇ ਫ੍ਰੀ ਪੜ੍ਹਦੇ ਪਏ ਨੇ ਇੱਥੇ। ਮੈਂ ਕਿਹਾ ਵੀ ਜੇ ਉਹ ਪੜ੍ਹਦੇ ਪਏ ਨੇ ਉਹਦੀ ਗੱਲ ਵੱਖਰੀ ਕਰਦੀ, ਸਾਡੇ ਨਿਆਣੇ ਕਿਉਂ ਨਹੀਂ ਪੜ੍ਹਾ ਰਹੇ ਤੁਸੀਂ? ਉਹ ਕਿਉਂ ਨਹੀਂ ਜਾ ਰਹੇ? ਉਹ ਮੋਟੀਵੇਟ ਕਿਉਂ ਨਹੀਂ ਹੋ ਰਹੇ? ਕਿ ਸਾਰਿਆਂ ਨੂੰ ਇੱਕ ਐਸਾ ਮਾਹੌਲ ਔਰ ਇੱਕ ਵੇਗ ਬਣਾ ਦਿੱਤਾ ਉਸ ਗੱਲ ਦਾ ਵੀ ਇੱਥੇ ਕੁਝ ਨਹੀਂ ਪਿਆ। ਜੇ ਇੱਥੇ ਕੁਝ ਨਹੀਂ ਪਿਆ ਤੇ ਪ੍ਰਵਾਸੀਆਂ ਦੇ ਬੱਚੇ ਕਿਉਂ ਆ ਰਹੇ ਨੇ ਪੜ੍ਹਨ ਲਈ ਇੱਥੇ? ਇਹਦਾ ਮਤਲਬ ਇਸ ਸਿੱਖਿਆ ਮਿਆਰ 'ਚ ਕੁਝ ਨਾ ਕੁਝ ਤੇ ਹੈਗਾ ਨਾ। ਸਾਨੂੰ ਇੱਕ ਹੋੜ ਲਾ ਦਿੱਤੀ ਵੀ ਜਿਹੜੇ ਪਹਿਲਾਂ ਸੀਨੀਅਰ ਪੜ੍ਹਨ ਜਾਂਦੇ ਹੁੰਦੇ ਸੀਗੇ ਹਾਇਰ ਐਜੂਕੇਸ਼ਨ ਲਈ, ਉਸ ਤੋਂ ਬਾਅਦ ਪੋਸਟ ਗ੍ਰੈਜੂਏਸ਼ਨ ਲਈ ਆਏ, ਉਸ ਤੋਂ ਬਾਅਦ ਗ੍ਰੈਜੂਏਸ਼ਨ ਆਈ, ਹੁਣ ਤੇ ਸਕੂਲੀ ਐਜੂਕੇਸ਼ਨ ਲਈ ਅਸੀਂ ਬੱਚਿਆਂ ਨੂੰ ਬਾਹਰ ਭੇਜਣਾ ਸ਼ੁਰੂ ਕਰ ਰਹੇ ਹਾਂ। ਕਿਉਂ? ਉਹਦੇ ਨਾਲ ਵੀਜ਼ਾ ਮਿਲ ਰਿਹਾ ਤੇ ਉਹਦੇ ਨਾਲ ਜਿਹੜੇ ਬੱਚਿਆਂ ਦੇ ਮਾਪਿਆਂ ਨੂੰ ਵੀ ਵੀਜ਼ਾ ਮਿਲ ਰਿਹਾ, ਔਰ ਉਹਨਾਂ ਸਕੂਲਾਂ ਤੇ ਉਹਨਾਂ ਕਾਲਜਾਂ ਨੂੰ ਫੀਸ ਮਿਲ ਰਹੀ ਹੈ ਭਾਰਤ ਵਿੱਚੋਂ ਜਿਹੜੀ ਬਾਹਰ ਜਾ ਰਹੀ ਹੈ। ਜਿਹੜੀ ਡਾਕਟਰ ਮਨਮੋਹਨ ਸਿੰਘ ਵੇਲੇ ਲਿਬਰਲਾਈਜ਼ ਜਿਹੜਾ ਸਿਸਟਮ ਰਜੀਮ ਨਵਾਂ ਸ਼ੁਰੂ ਕੀਤਾ ਸੀਗਾ
ਪੈਕੇਜ ਹੋ ਰਿਹਾ ਅੱਜ ਕੱਲ੍ਹ। ਹੂੰ ਇਕਾਨਵੇਂ ਬਾਨਵੇਂ ਚ। ਹੂੰ
ਉਸ ਤੋਂ ਬਾਅਦ ਉਹ ਹੁਣ ਮੈਂ ਅੱਜ ਵੀ ਦਾਅਵੇ ਨਾਲ ਕਹਿੰਦਾ ਉਹਨਾਂ ਦੇ ਵਿੱਚ ਸੁਪਰ ਸਪੈਸ਼ਲਾਈਜੇਸ਼ਨ ਚੰਗੀ ਹੋ ਸਕਦੀ ਹੈ।
ਜੀ,
ਸਾਡੇ ਤੋਂ ਵਧੀਆ ਐਜੂਕੇਸ਼ਨ ਦੁਨੀਆ 'ਚ ਕਿਤੇ ਨਹੀਂ ਹੈਗੀ।
ਬਿਲਕੁਲ ਸਹੀ ਗੱਲ ਹੈ।
ਮੁੱਢ ਕਦੀਮ ਤੋਂ ਜਦੋਂ ਤਕਸ਼ਿਲਾ ਦੀਆਂ ਗੱਲਾਂ ਹੋ ਰਹੀਆਂ ਸੀਗੀਆਂ, ਸਾਡੇ ਇੱਥੇ ਗੁਰੂ ਕਾਸ਼ੀ ਦੀਆਂ ਗੱਲਾਂ ਹੁੰਦੀਆਂ ਸੀ, ਬੱਚੇ ਏਡੀ ਦੂਰੋਂ ਪੜ੍ਹਨ ਆਉਂਦੇ ਸੀ, ਜਾਂ ਮਹਾਰਾਜਾ ਰਣਜੀਤ ਸਿੰਘ ਵੇਲੇ ਕਾਇਦਾ ਨੂਰ ਸੀਗਾ। ਅਸੀਂ ਜੇ ਆਪਣੇ ਆਪ ਨੂੰ ਭੁਲਾਉਣ ਲਈ ਤਿਆਰ ਹਾਂ, ਜਾਂ ਸਾਡੀ ਜਿਹੜੀ ਲੀਡਰਸ਼ਿਪ ਆ ਉਹ ਉਸ ਨੂੰ ਨਹੀਂ ਕੈਸ਼ ਕਰਨਾ ਚਾਹੁੰਦੀ ਜਾਂ ਉਹਦੇ ਉੱਤੇ ਮਾਣ ਨਹੀਂ ਕਰ ਰਹੀ, ਤੇ ਆਹ ਦਿਨ ਆਉਣ ਵਾਲੇ ਵਿਖਣਗੇ। ਹੁਣ ਜੇ ਕੋਈ ਪੁੱਛੇ ਜਾ ਕੇ, ਵਿਧਾਨ ਸਭਾ 'ਚ ਵੀ ਮੁੱਦਾ ਉੱਠਿਆ ਕਿ ਇਹ ਜੀ ਸਿਲੇਬਸ ਬਦਲ ਗਿਆ, ਕੱਚੀ ਪੱਕੀ ਦੇ ਨਿਆਣੇ ਦਾ ਕੀ ਸਿਲੇਬਸ ਹੁੰਦਾ ਜੀ? ਕੱਚੀ ਪੱਕੀ ਮਤਲਬ ਪ੍ਰੀ ਤੇ ਪ੍ਰੈਪ ਤੇ ਨਰਸਰੀ ਤੇ ਕੇਜੀ। ਜਿਹੜਾ ਇਹ ਮਾਰਕੀਟਿੰਗ ਦਾ ਨੈਟਵਰਕ ਇਹਦੇ ਪਿੱਛੇ ਆ ਗਿਆ ਔਰ ਅਸੀਂ ਭਰਮਾਏ ਗਏ ਆ ਇਹਦੇ ਵਿੱਚ, ਉਹਦੇ ਕਰਕੇ ਜਿਹੜਾ ਇਹ ਬੁਨਿਆਦੀ ਐਜੂਕੇਸ਼ਨ ਬੱਚੇ ਦੀ ਜਿਹੜੀ ਹੈਗੀ ਏ ਉਹ ਗਲਤ ਹੋ ਰਹੀ ਏ। ਉਸ ਤੋਂ ਬਾਅਦ ਖੇਡਣ ਮੱਲਣ ਮਨ ਕਾ ਚਾਅ ਸੀਗਾ, ਉਹਦੇ ਵਿੱਚ ਹੁਣ ਖੇਡਾਂ ਦੇ ਵਿੱਚ ਤੁਸੀਂ ਏਅਰ ਕੰਡੀਸ਼ਨਰ ਲਾ ਕੇ ਪੜ੍ਹਾਉਣਾ ਹੈ, ਉਹ ਵੀ ਮਾਰਕੀਟਿੰਗ ਹੈ। ਤੇ ਪ੍ਰਾਇਮਰੀ ਐਜੂਕੇਸ਼ਨ ਤੇ ਜਦੋਂ ਕੰਮ ਹੀ ਖਤਮ ਕਰ ਦਿੱਤਾ, ਪਲੇ ਸਕੂਲ ਬਣ ਗਏ, ਜਦੋਂ ਬੱਚਾ ਤੁਸੀਂ ਹਲੇ ਚੱਲ ਨਹੀਂ ਸਕਦਾ ਹੁੰਦਾ ਉਹਨੂੰ ਸਕੂਲ ਦੇ ਵਿੱਚ ਪਾ ਦਿੰਦੇ, ਇਹਨੂੰ ਠੱਲ ਕਿੰਨੇ ਪਾਣੀ?
ਮੈਂ ਇੱਕ ਗੱਲ ਹੋਰ ਇੱਥੇ ਨੋਟ ਕੀਤੀ ਸੀ ਕਿ ਪਿਛਲੇ ਸਮੇਂ ਦੌਰਾਨ ਨਾ ਇੱਕ ਚਰਚਾ ਹੋਰ ਚੱਲੀ ਕਿ ਅੱਜ ਕੱਲ੍ਹ ਬੰਦੇ ਨਾ ਸਰਕਾਰੀ ਨੌਕਰੀ ਚਾਹੁੰਦੇ ਆ, ਨਾ ਸਰਕਾਰੀ ਹਸਪਤਾਲ 'ਚ ਇਲਾਜ ਚਾਹੀਦਾ ਤੇ ਨਾ ਹੀ ਸਰਕਾਰੀ ਸਕੂਲਾਂ ਵਿੱਚ ਬੱਚੇ ਬਹੁਤੇ ਲਾ ਕੇ ਰਾਜੀ ਹੈ, ਕਹਿੰਦੇ ਪੜ੍ਹਾਈ ਨਹੀਂ ਹੁੰਦੀ। ਇੱਕ ਸਮਾਂ ਸੀ, ਸਾਨੂੰ ਵੀ ਪਤਾ ਉਸ ਦੌਰ ਦੇ ਵਿੱਚੋਂ ਨਿਕਲੇ ਆ, ਕਿ ਬਹੁਤ ਸਾਰੇ ਅਧਿਆਪਕ ਕਲਾਸ 'ਚ ਆਉਂਦੇ ਸੀਗੇ, ਕਿਸੇ ਨੇ ਕਹਿਣਾ ਤੁਸੀਂ ਆਪ ਪੜ੍ਹ ਲਓ ਪਾਠ, ਕਿਸੇ ਨੇ ਪੂਰਾ ਪਾਠ ਪੜ੍ਹਨ ਲਾ ਲੈਣਾ। ਉਹ ਦੌਰ ਦੇ ਵਿੱਚੋਂ ਕਈ ਵਿਦਿਆਰਥੀ ਨਿਕਲੇ ਹੋਣਗੇ, ਪਰ ਅੱਜ ਸਰਕਾਰੀ ਅਧਿਆਪਕ ਬਹੁਤ ਮਿਹਨਤ ਕਰ ਰਹੇ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਜੇ ਬੱਚੇ ਨਹੀਂ ਉੱਥੇ ਜਾ ਰਹੇ ਤਾਂ ਉਹ ਵੀ ਕੀ ਕਰਨ? ਇੱਕ ਵਿਸ਼ਾ ਇਹ ਹੈ। ਦੂਸਰੀ ਜਿਹੜੀ ਗੱਲ ਹੈ, ਬਹੁਤ ਸਾਰੇ ਲੋਕ ਸਵਾਲ ਖੜੇ ਕਰਦੇ ਆ ਕਿ ਅਧਿਆਪਕ ਕਿਉਂ ਨਹੀਂ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਲਾਉਂਦੇ। ਉਹ ਕਹਿੰਦੇ ਜੇ ਇਹ ਸ਼ੁਰੂਆਤ ਕਰਨਗੇ ਤਾਂ ਬਹੁਤ ਸਾਰਾ ਠੀਕ ਹੋ ਸਕਦਾ। ਹਾਲਾਂਕਿ ਮੈਂ ਚਾਰ ਪੰਜ ਇਸ ਤਰ੍ਹਾਂ ਦੇ ਅਧਿਆਪਕ ਨੂੰ ਜਾਣਦਾ ਜਿਹਨੇ ਆਪਣੇ ਬੱਚੇ ਸਰਕਾਰੀ ਸਕੂਲਾਂ 'ਚ ਲਾਏ ਆ। ਇਹ ਵੀ ਇੱਕ ਕਮੀ ਲੱਗਦੀ ਹੈ ਕਿ ਇਹ ਜੇ ਠੀਕ ਹੁੰਦਾ ਤਾਂ ਮਾਹੌਲ ਬਦਲ ਸਕਦਾ। ਸਰਕਾਰ ਕਹਿੰਦੀ ਅਸੀਂ ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ। ਸਰਕਾਰ ਤਾਂ ਬਹੁਤ ਸਾਰੇ ਦਾਅਵੇ ਕਰਦੀ ਹੈ, ਸਮੇਂ-ਸਮੇਂ ਦੀਆਂ ਸਰਕਾਰਾਂ, ਕਾਂਗਰਸ ਦੀ ਸਰਕਾਰ ਸੀ, ਅਕਾਲੀਆਂ ਦੀ ਸਰਕਾਰ ਸੀ, ਬਹੁਤ ਸਾਰੇ ਦਾਅਵੇ ਹੋਏ, ਪਰ ਤੁਸੀਂ ਕਿਵੇਂ ਦੇਖਦੇ ਇਹਨਾਂ ਗੱਲਾਂ ਦੀ ਸੱਚਾਈ ਕਿੰਨੀ ਕੁ ਹੈ?
ਦੇਖੋ, ਇਹਦੇ 'ਚ ਇੱਕ ਇਹਨੂੰ ਵੇਖਣ ਦਾ ਪਰਸੈਪਸ਼ਨ ਚੇਂਜ ਹੋਣਾ, ਸੋਚ ਦਾ ਨਜ਼ਰੀਆ ਵੇਖਣ ਵਾਲੀ ਗੱਲ ਸੀ।
ਜੀ।
ਜਦੋਂ ਇਹ ਤਿੰਨ ਕੁ ਸਾਲ ਪਹਿਲਾਂ ਬਹੁਤ ਚਰਚਾ ਹੋਈ ਵੀ ਸਰਕਾਰੀ ਟੀਚਰ ਦਾ ਬੱਚਾ ਉੱਥੇ ਪੜ੍ਹੇ, ਸਰਕਾਰੀ ਮੁਲਾਜ਼ਮ ਦਾ ਸਰਕਾਰੀ ਸਕੂਲ 'ਚ ਪੜ੍ਹੇ, ਉਸ ਵੇਲੇ ਜਿਹਦਾ ਇਹਨੂੰ ਮੋੜਾ ਪਿਆ ਉਹ ਇਸ ਗੱਲੋਂ ਪਿਆ ਕਿ ਬਹੁਤ ਜਗ੍ਹਾ 'ਤੇ ਮੈਂ ਚਰਚਾ ਵੇਖੀ, ਬਹੁਤ ਸੀਨੀਅਰ ਅਫਸਰਾਂ ਨਾਲ ਤੇ ਵਿਧਾਨ ਸਭਾ ਤੱਕ ਇਹ ਮਸਲਾ ਗਿਆ ਵੀ ਇਹ 'ਤੇ ਗੱਲ ਕਰੋ ਵੀ ਹਰ ਸਰਕਾਰੀ ਮੁਲਾਜ਼ਮ ਦਾ ਬੱਚਾ ਸਰਕਾਰੀ ਸਕੂਲ ਪੜ੍ਹੇਗਾ।
ਹੂੰ ਹੂੰ
ਉਸ 'ਚ ਇੱਕ ਅਮੈਂਡਮੈਂਟ ਚਾਹੀਦੀ ਸੀ ਵੀ ਅੱਜ ਤੋਂ ਤਿੰਨ ਸਾਲ ਬਾਅਦ ਅਸੀਂ ਮੈਂਡੇਟਰੀ ਕਰ ਦੇਣਾ।
ਜੀ
ਜੇ ਜੇ ਤੁਹਾਨੂੰ ਅੱਜ ਸਰਕਾਰੀ ਸਕੂਲ 'ਚ ਕੋਈ ਊਣਤਾਈ ਲੱਗ ਰਹੀ ਹੈ, ਸਰਕਾਰੀ ਹਸਪਤਾਲ 'ਚ ਕੋਈ ਊਣਤਾਈ ਲੱਗ ਰਹੀ ਹੈ, ਤੇ ਅੱਜ ਇਹਨੂੰ ਅਗਲੇ ਤਿੰਨ ਸਾਲਾਂ 'ਚ ਇੰਪਰੂਵ ਕਰ ਲਵੋ।
ਹੂੰ
ਜਦੋਂ ਹੁਣ ਕਿਸੇ ਅਧਿਕਾਰੀ ਦੇ ਕਿਸੇ ਬੱਚੇ ਦਾ ਵਿਆਹ ਹੁੰਦਾ ਜਾਂ ਕੋਈ ਫੰਕਸ਼ਨ ਹੁੰਦਾ, ਕਿੱਦਾਂ ਸੜਕਾਂ ਬਣ ਜਾਂਦੀਆਂ ਨੇ, ਕਿੱਦਾਂ ਸੀਵਰੇਜ ਸੈੱਟ ਹੋ ਜਾਂਦੇ ਨੇ, ਕਿਸ ਤਰ੍ਹਾਂ ਬਾਕੀ ਸਟਰੀਟ ਲਾਈਟਾਂ ਲੱਗ ਜਾਂਦੀਆਂ, ਕਿਉਂਕਿ ਪਤਾ ਆਉਣ ਵਾਲੇ ਦਿਨਾਂ 'ਚ ਕੁਝ ਹੋਣ ਵਾਲਾ। ਤੇ ਜਦੋਂ ਪਤਾ ਵੀ ਤਿੰਨ ਸਾਲ ਦੇ ਬਾਅਦ ਜਾਂ ਚਾਰ ਸਾਲ ਦਾ ਵਕਫਾ ਦੇ ਦਿਓ, ਕੋਈ ਗੱਲ ਨਹੀਂ, ਪੰਜ ਸਾਲ ਦਾ ਵਕਫਾ ਦੇ ਦਿਓ ਵੀ ਆਹ ਨੋਟੀਫਾਈ ਅੱਜ ਕਰ ਦਿੱਤਾ ਹੈ ਕਿ ਹਰ ਸਰਕਾਰੀ ਮੁਲਾਜ਼ਮ ਦਾ ਉਹਨੂੰ ਪਹਿਲ ਦਿੱਤੀ ਜਾਏਗੀ ਜਿਹੜਾ ਬੱਚਾ ਸਰਕਾਰੀ ਸਕੂਲ 'ਚ ਪੜ੍ਹ ਕੇ ਆਏਗਾ। ਇੱਕ ਮਸਲਾ ਤੇ ਬਣੇਗਾ ਨਾ, ਇੱਕ ਲੋਕਾਂ 'ਚ ਚਰਚਾ ਦਾ ਵਿਸ਼ਾ ਹੋਊਗਾ, ਆਪਣੇ ਆਪ ਆਪਣੇ ਇਲਾਕੇ ਦਾ ਸਕੂਲ ਠੀਕ ਕਰਨਗੇ, ਆਪਣੇ ਸਰਕਾਰੀ ਅਦਾਰੇ ਠੀਕ ਕਰਨਗੇ। ਕਿਸੇ ਪਿੰਡ ਦੇ ਵਿੱਚ ਕਿੰਨੇ ਕੁ ਲੋਕ ਆਪਣੇ ਬੱਚਿਆਂ ਦੇ ਸਕੂਲ 'ਚ ਜਾ ਕੇ ਵੇਖਦੇ ਨੇ? ਠੀਕ ਹੈ, ਜੇ ਤੁਹਾਡੇ ਬੱਚੇ ਵੱਡੇ ਹੋ ਗਏ ਨੇ, ਨਹੀਂ ਪੜ੍ਹਦੇ ਉੱਥੇ, ਬਟ ਫਿਰ ਵੀ ਤੁਹਾਡਾ ਸਰਕਾਰੀ ਐਸੈਟ ਹੈ ਨਾ, ਸੋਸ਼ਲ ਆਡਿਟ ਕਰੋ, ਤੁਹਾਡੇ ਪੈਸੇ ਲੱਗੇ ਨੇ। ਕਈ ਲੋਕ ਕਹਿ ਦਿੰਦੇ ਵੀ ਜੀ ਚੱਲ ਕਿਸਾਨਾਂ ਦਾ ਕਿਹੜਾ ਟੈਕਸ ਦਿੱਤਾ, ਐਵੇਂ ਗੱਲਾਂ ਮਾਰੀ ਜਾਂਦੇ ਨੇ। ਉਹ ਕਿਸਾਨ ਟੈਕਸ ਤੇ ਭਰਦਾ ਨਾ ਹਰ ਚੀਜ਼ ਦੇ ਉੱਤੇ।
ਬਿਲਕੁਲ।
ਆਮ ਇਨਸਾਨ ਜੇ ਰਕਸ਼ੇ ਵਾਲਾ ਵੀ ਕੋਈ ਚੀਜ਼ ਖਰੀਦਦਾ, ਉਹ ਵੀ ਤੇ ਜੀ ਐਸ ਟੀ ਭਰਦਾ ਹੈ ਨਾ, ਉਹਦਾ ਵੀ ਓਨਾ ਹੀ ਹੱਕ ਬਣਦਾ। ਬਟ ਉਹਨੂੰ ਪੁੱਛੋ ਤੇ ਸਹੀ, ਚਾਰਾਜੋਈ ਤੇ ਕੋਈ ਕਰੋ। ਜਦੋਂ ਚਾਰਾਜੋਈ ਕਰਨੀ ਹਟ ਗਈ, ਉਹ ਸਾਡਾ ਸੁਭਾਅ ਹਟ ਗਿਆ, ਹੌਲੀ ਹੌਲੀ ਇਹ ਗੱਲ ਇਹ ਅੱਜ ਨਿਗਾਰ ਆ ਗਿਆ ਇੰਨਾ।
ਜੀ। ਇੱਕ ਹੋਰ ਬੜਾ ਮਸਲਾ ਗੰਭੀਰ ਹੈ ਜਿੱਤੇ ਖਾਸ ਤੌਰ ਤੇ ਸੋਚਿਆ ਕਿ ਇਹ ਪ੍ਰੋਗਰਾਮ ਕਰੀਏ।
ਨਿੱਜੀ ਸਕੂਲ ਨੇ ਮਨਮਰਜ਼ੀਆਂ ਕਰ ਰਹੇ ਹੈ, ਕੁਛ ਕੁ ਸਕੂਲਾਂ ਤੇ ਸ਼ਿਕੰਜਾ ਕੱਸਿਆ ਵੀ ਗਿਆ ਤੇ ਕੁਛ ਕੁ ਸਕੂਲ ਨੇ ਜਿਹੜੇ ਕਹਿੰਦੇ ਕਿ ਅਸੀਂ ਗਲਤ ਤਰੀਕੇ ਨਾਲ ਨਾ ਹੀ ਸਿੱਖਿਆ ਦੇਵਾਂਗੇ ਤੇ ਨਾ ਹੀ ਆਪਣੀ ਮਰਜ਼ੀ ਕਰਾਂਗੇ। ਪਰ ਇੱਕ ਮਾਹੌਲ ਬਣਦਾ ਜਾ ਰਿਹਾ, ਕਿਤਾਬਾਂ ਜਿਹੜੀਆਂ ਬੱਚਿਆਂ ਦੀਆਂ ਬਹੁਤ ਮਹਿੰਗੀਆਂ। ਮੈਂ ਕੁਛ ਕੁ ਦਿਨਾਂ ਤੋਂ ਇੱਕ ਵੀਡੀਓ ਦੇਖ ਰਿਹਾ ਸੀ, ਵੱਖ-ਵੱਖ ਪਲੇਟਫਾਰਮ ਤੇ ਵੀ ਚੱਲਦੀ ਪਈ ਹੈ। ਛੋਟੇ ਬੱਚਿਆਂ ਦੀ ਕਿਤਾਬ ਹੈ, ਕਿਸੇ ਦਾ ਮੁੱਲ ਸੱਤ ਸੌ ਰੁਪਈਆ, ਕਿਸੇ ਦਾ ਅੱਠ ਸੌ ਰੁਪਈਆ, ਕਿਸੇ ਦਾ ਚਾਰ ਸੌ ਰੁਪਈਆ। ਹੁਣ ਕੋਈ ਕਹਿੰਦਾ ਉਹਦੇ ਪੰਨੇ ਚਾਲੀ ਹੈ, ਕੋਈ ਕਹਿੰਦਾ ਸੌ ਪੰਨਾ, ਜਿੰਨਾ ਮਰਜ਼ੀ ਹੋਵੇ, ਪਰ ਇੰਨਾ ਮੁੱਲ ਕਿਉਂ ਵੱਧ ਗਿਆ? ਸਰਕਾਰੀ ਕਿਤਾਬ ਜੇਕਰ ਸਸਤੀ ਮਿਲ ਸਕਦੀ ਹੈ ਤਾਂ ਨਿੱਜੀ ਸਕੂਲਾਂ ਦੇ ਕਿਤਾਬਾਂ ਦਾ ਰੇਟ ਕਾਹਤੋਂ ਵੱਧਦਾ ਜਾ ਰਿਹਾ? ਫੀਸਾਂ ਵਿੱਚ ਵਾਧਾ ਕਿਉਂ ਹੋ ਰਿਹਾ? ਇੱਕ ਤਾਂ ਗੱਲ ਆ ਗਈ ਤੁਹਾਡੀ ਕਿ ਏਸੀ ਗਰਾਊਂਡਾਂ ਕਰ ਦੇਣੀਆਂ, ਸਹੂਲਤਾਂ ਦਿੰਦੇ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਮਾਪਿਆਂ ਨੂੰ ਸਹੂਲਤਾਂ ਮਿਲਦੀਆਂ, ਪਰ ਇਹਨੂੰ ਕਿਵੇਂ ਦੇਖਦੇ ਜਿਹੜੇ ਕਿਤਾਬਾਂ ਦਾ ਭਾਅ ਵੱਧਦਾ ਜਾ ਰਿਹਾ, ਆਮ ਬੰਦੇ ਤੇ ਕਿਸ ਤਰ੍ਹਾਂ ਬੋਝ ਘਟੇਗਾ, ਕਿਵੇਂ ਉਹਨੂੰ ਸਹੇਗਾ?
ਜਦੋਂ ਤੱਕ ਸਰਕਾਰ ਪ੍ਰੋਐਕਟਿਵ ਨਹੀਂ ਹੋਏਗੀ, ਜਦੋਂ ਤੱਕ ਸਰਕਾਰੀ ਤੰਤਰ ਉਸ ਚੀਜ਼ ਨੂੰ ਡਿਲੀਵਰ ਕਰਨ ਵੱਲ ਧਿਆਨ ਨਹੀਂ ਦੇਵੇਗਾ, ਜਿੰਨੀ ਮਰਜ਼ੀ ਪਾਲਿਸੀ ਬਣ ਜਾਵੇ, ਕੁਝ ਵੀ ਹੋ ਜਾਵੇ, ਕੱਖ ਨਹੀਂ ਹੋਣ ਵਾਲਾ।
ਹੂੰ
ਇਹ ਕਹਿੰਦੇ ਨੇ ਜੀ ਅਸੀਂ ਸਹੂਲਤ ਦੇ ਰਹੇ ਹਾਂ ਪ੍ਰਾਈਵੇਟ ਸਕੂਲ ਵਾਲੇ। ਉਹ ਸਹੂਲਤ ਦੀ ਲੋੜ ਹੈ। ਜੋ ਏਅਰ ਕੰਡੀਸ਼ਨਿੰਗ ਦੀ ਗੱਲ ਕੀਤੀ ਹੈ ਤੁਸੀਂ, ਕਿਤਾਬ ਦੀ ਗੱਲ ਕੀਤੀ ਹੈ, ਅਸੀਂ ਵੀ ਲੋਕ ਐਨ ਸੀ ਆਰ ਟੀ ਦੀਆਂ ਕਿਤਾਬਾਂ ਪੜ੍ਹੀਆਂ, Punjab ਸਕੂਲ ਸਿੱਖਿਆ ਬੋਰਡ ਦੀਆਂ ਕਿਤਾਬਾਂ ਪੜ੍ਹੀਆਂ ਨੇ, ਅਸੀਂ ਵੀ ਪੜ੍ਹ ਕੇ ਆਏ ਹਾਂ।
ਬਿਲਕੁਲ।
ਇਹ ਮੈਂ ਜ਼ਿਲ੍ਹਾ ਟੌਪ ਕੀਤਾ, ਜਦੋਂ ਸਟੇਟ 'ਚ ਟੌਪ ਕੀਤਾ, ਮੈਂ ਯੂਨੀਵਰਸਿਟੀ 'ਚ ਟੌਪ ਕੀਤਾ। ਸਾਡੇ ਵੇਲੇ ਤੇ ਟਿਊਸ਼ਨ ਲੈਣਾ, ਸਾਡਾ ਵੇਲਾ, ਅਸੀਂ ਕਿਹੜੇ ਪੱਥਰ ਯੁੱਗ ਦੇ ਹੈਗੇ ਆ, ਵੀਹ ਸਾਲ ਪੁਰਾਣੀਆਂ ਗੱਲਾਂ ਨੇ, ਬਟ ਐਡਾ ਵੱਡਾ ਯੁੱਗ ਪਰਿਵਰਤਨ ਹੋ ਗਿਆ।
ਹੂੰ ਬਿਲਕੁਲ ਜੀ।
ਮੈਂ ਯੂਨੀਵਰਸਿਟੀ ਟੌਪ ਕੀਤਾ ਜਦੋਂ ਤੇ ਇਕਹੱਤਰ ਪੁਆਇੰਟ ਤੇ ਸੱਤਰ ਪਰਸੈਂਟ ਨੰਬਰ ਸੀਗੇ ਮੇਰੇ, ਤੇ ਅੱਜ ਸੱਤਰ ਕਹੋ ਤੇ ਉਹ ਤੁਹਾਡੇ ਆਪਣੇ ਬੱਚੇ ਕਹਿਣਗੇ ਬਸ ਜੀ, ਪਤਾ ਨਹੀਂ ਸ਼ਾਇਦ ਗਿੱਠਾ ਨਾਪ ਕੇ ਨੰਬਰ ਦੇਣ ਲੱਗ ਪਏ ਨੇ ਹੁਣ, ਜਾਂ ਕੋਈ ਸਿਸਟਮ ਦੇ ਵਿੱਚ ਐਸਾ ਫਰਕ ਆ ਗਿਆ।
ਹੂੰ
ਮੈਂ ਸੈਕਟਰੀ ਐਜੂਕੇਸ਼ਨ, ਸਿੱਖਿਆ ਮੰਤਰੀ ਨਾਲ ਵੀ ਗੱਲ ਕੀਤੀ ਕਿ ਇਸ ਚੀਜ਼ ਨੂੰ ਸੁਧਾਰੋ, ਇੰਨਾ ਬੱਚਿਆਂ ਦੇ ਪ੍ਰੈਸ਼ਰ ਆ ਰਿਹਾ ਹੈਗਾ। ਹੁਣ ਜਿਹੜੀ ਵਪਾਰੀਕਰਨ ਹੋ ਗਿਆ ਇਹਦਾ, ਅੱਠ ਸੌ ਰੁਪਏ ਦੀ ਕਿਹੜੇ ਬੱਚੇ ਦੀ ਕਿਤਾਬ ਆ? ਸਰਕਾਰ ਕਿਉਂ ਨਹੀਂ ਫਲੱਡ ਲਿਆਂਦੀ ਆਪਣੀਆਂ ਕਿਤਾਬਾਂ ਦਾ? ਕਾਹਦੇ ਲਈ ਐਜੂਕੇਸ਼ਨ ਮਹਿਕਮਾ ਬਣਿਆ? ਕਾਹਦੇ ਲਈ ਉਹਦੇ ਵਿੱਚ ਇੰਨਾ ਅਮਲਾ ਫੈਲਾ ਬਣਿਆ ਹੋਇਆ?
ਸਿੱਖਿਆ ਬੋਰਡ ਤਾਂ ਕਹਿੰਦੇ ਪੇਪਰਾਂ ਦੀ ਕਮੀ ਹੈ ਪਿੱਛੇ ਜਿਹੇ।
ਹਾਂ, ਉਹ ਸਿੱਖਿਆ ਬੋਰਡ 'ਚ ਪੇਪਰਾਂ ਦੀ ਕਮੀ ਹੈ, ਟਰਾਂਸਪੋਰਟ ਦੇ ਵਿੱਚ ਸਟਾਫ ਹੈ ਨੀਗਾ, ਐਗਰੀਕਲਚਰ ਦੇ ਵਿੱਚ ਸਟਾਫਿੰਗ ਹੈ ਨੀਗੀ, ਪੁਲਿਸ ਦੇ ਮਹਿਕਮੇ 'ਚ ਕਾਗਜ਼ ਹੈ ਨੀਗੇ ਐਫ ਆਈ ਆਰ ਲਿਖਣ ਲਈ। ਇਹ ਗੱਲਾਂ ਸਭ ਡੰਗ ਟਪਾਊ ਹੁੰਦੀਆਂ ਨੇ। ਅਲਟੀਮੇਟਲੀ ਨੁਕਸਾਨ ਕਿਹਦਾ ਹੋ ਰਿਹਾ? ਸਾਡੀ ਪੀੜ੍ਹੀ ਦਾ ਨੁਕਸਾਨ ਹੋ ਰਿਹਾ। ਇਹ ਪੀੜ੍ਹੀ ਅੱਜ ਤੋਂ ਦਸ ਸਾਲ ਬਾਅਦ ਰਿਅਲਾਈਜ਼ ਕਰੇਗੀ, ਜ਼ਿਆਦਾ ਦੂਰ ਨਹੀਂ। ਪਹਿਲਾਂ ਜਨਰੇਸ਼ਨ ਬਦਲਦੀ ਸੀ ਪੰਜਾਹਾਂ ਸਾਲਾਂ ਬਾਅਦ, ਫਿਰ ਤੀਹਾਂ ਬਾਅਦ, ਫਿਰ ਵੀਹ ਬਾਅਦ, ਹੁਣ ਦਸ ਸਾਲ ਬਾਅਦ ਜਨਰੇਸ਼ਨ ਬਦਲ ਰਹੀ ਹੈ। ਉਹਦਾ ਕਾਰਨ ਕੀ ਹੈ ਕਿ ਅੱਜ ਤੋਂ ਦੋ ਹਜ਼ਾਰ ਦੋ ਸੰਨ ਦੇ ਵਿੱਚ ਟੈਲੀਫੋਨ ਦੀ ਵੇਟਿੰਗ ਸੀ ਤੇ ਅੱਜ ਇੱਕ ਬੰਦੇ ਕੋਲ ਤਿੰਨ ਤਿੰਨ ਫੋਨ ਨੇ।
ਜੀ।
ਜਨਰੇਸ਼ਨ ਬਦਲ ਗਈ। ਹੁਣ ਐਜੂਕੇਸ਼ਨ ਦਾ ਆ ਗਿਆ ਹਾਰਡਕੋਰ, ਜਿਹੜਾ ਬੇਸਿਕ ਐਜੂਕੇਸ਼ਨ ਆ, ਜੋ ਸਰਕਾਰੀ ਸਕੂਲਾਂ ਦੇ ਵਿੱਚ ਪ੍ਰਚਾਰ ਤੇ ਪਸਾਰ ਦੀ ਕਮੀ ਹੋ ਗਈ, ਲੇਕਿਨ ਜਿਸ ਹਿਸਾਬ ਨਾਲ ਤੁਸੀਂ ਸਰਕਾਰੀ ਟੀਚਰ ਨੇ ਜਿੰਨੀ ਉਹ ਮਿਹਨਤ ਕਰ ਰਹੇ ਨੇ, ਉਹਨਾਂ ਨੂੰ ਸਲੂਟ ਬਣਦਾ, ਜੋ ਆਪਣੀ ਡਿਊਟੀ ਤੋਂ ਇਲਾਵਾ ਵੀ ਕੰਮ ਕਰਦੇ ਨੇ। ਕਿਤੇ ਮੈਂ ਦੇਖਿਆ ਕਲੀਆਂ ਕਰਾ ਰਹੇ ਹੁੰਦੇ ਨੇ, ਆਪ ਲੱਗੇ ਹੁੰਦੇ ਨੇ ਬੱਚਿਆਂ ਨੂੰ।
ਕੋਈ ਡਾਕ ਦੇਣ ਜਾਂਦਾ ਜੀ ਸਕੂਲਾਂ ਤੋਂ, ਬੜੀ ਹੈਰਾਨੀ ਦੀ ਗੱਲ ਹੈ। ਉਹ ਕਹਿੰਦੇ ਜੀ ਦਸਤਖਤ ਕਰਾਉਣ ਲਈ ਕਿਹਾ ਸੀਗਾ, ਆਹ ਸਕੂਲ ਨੇ ਵੀ ਕਹਿਤਾ ਸਾਨੂੰ ਨਾਲ ਲੈ ਜਾਓ।
ਬਿਲਕੁਲ,
ਇਹ ਟੀਚਰ ਦਾ ਕੰਮ ਤਾਂ ਨਹੀਂ ਗਾ ਨਾ।
ਬਟ ਕਿੰਨੇ ਸੋਚਣਾ ਹੈ? ਇਹਦਾ ਮਤਲਬ ਸਾਡੀਆਂ ਪ੍ਰਾਇਓਰਟੀਆਂ ਬਦਲ ਗਈਆਂ ਨੇ। ਐਜੂਕੇਸ਼ਨ ਹੁਣ ਪ੍ਰਾਇਓਰਟੀ ਨਹੀਂ ਸਮਝਿਆ ਜਾ ਰਿਹਾ। ਜੇ ਐਜੂਕੇਸ਼ਨ ਪ੍ਰਾਇਓਰਟੀ ਨਹੀਂ ਹੈ ਤੇ ਅੱਜ ਵੀ ਖਤਮ ਤੇ ਕੱਲ੍ਹ ਵੀ ਖਤਮ।
ਜੀ।
ਜੇ ਮੈਂ ਗੱਲ ਮਹਾਰਾਜਾ ਰਣਜੀਤ ਸਿੰਘ ਦੀ ਕਰਦਾ, ਕਾਇਦਾ ਨੂਰ ਇਸ ਲਈ ਬਣਿਆ ਸੀਗਾ ਵੀ ਇਹਦੇ ਤੋਂ ਸਿੱਖੋ ਤੇ ਬਣੋ। ਗੁਰਬਾਣੀ ਜਦੋਂ ਸਿੱਖੀ ਸੀਗੀ, ਹਰ ਤਰ੍ਹਾਂ ਦੀ ਗੁਰੂ ਸਾਹਿਬਾਨ ਨੇ ਇਹ ਚੀਜ਼ਾਂ ਬਣਾਈਆਂ ਕਿ ਸਿੱਖਿਆ ਦੇ ਵੇਲੇ ਚੁਣ ਚੁਣ ਕੇ ਉਹਨਾਂ ਨੇ ਕਵੀ ਲਿਆਂਦੇ, ਸਾਰੀ ਦੁਨੀਆ 'ਚੋਂ ਆਏ, ਸਾਰੇ ਦੇਸ਼ 'ਚੋਂ ਆਏ, ਉਹ ਇਸ ਲਈ ਵੀ ਐਜੂਕੇਸ਼ਨ ਇੰਪਰੂਵ ਹੋਵੇ। ਔਰ ਅਸੀਂ ਝੰਡੇ ਗੱਡੇ ਨੇ ਐਜੂਕੇਸ਼ਨ ਦੇ ਵਿੱਚ। ਇਹ ਨਹੀਂ ਗੱਲ ਹੈਗੀ, ਜੇ ਤੁਸੀਂ ਅੱਜ ਦੇ ਨੋਬਲ ਪ੍ਰਾਈਜ਼ ਗਿਣ ਲਵੋ ਤੇ ਪੰਜਾਬੀ ਕਿੰਨੇ ਨੇ, ਭਾਰਤੀ ਕਿੰਨੇ ਨੇ। ਜੇ ਦੇਸ਼ ਦੇ ਵਿੱਚ ਤੁਸੀਂ ਕੋਈ ਅਵਾਰਡ ਦੀ ਗੱਲ ਕਰ ਲਵੋ, ਸਪੋਰਟਿੰਗ ਤੋਂ ਲੈ ਕੇ, ਜੇ ਐਜੂਕੇਸ਼ਨ ਦਾ ਇੱਕ ਹਿੱਸਾ ਸੀਗੀਆਂ ਖੇਡਾਂ, ਹੌਲੀ ਹੌਲੀ ਖੇਡਾਂ ਸਾਈਡ 'ਤੇ ਹੋਈਆਂ ਵੀ ਜੇ ਉਹ ਗੱਲ ਬਣਦੀ ਗਈ ਵੀ ਜੇ ਖੇਡਾਂ ਵੱਲ ਧਿਆਨ ਦੇਣਗੇ ਤੇ ਬੱਚੇ ਖਰਾਬ ਹੋ ਜਾਣਗੇ।
ਜੀ।
ਉਹ ਤੇ ਓਵਰਆਲ ਡਿਵੈਲਪਮੈਂਟ ਹੋ ਰਹੀ ਸੀ, ਪ੍ਰਫੁੱਲਤ ਹੋਣਾ ਸੀ, ਦਿਮਾਗ ਉਹਦਾ ਚੱਲਦਾ ਤੇਜ਼, ਪੜ੍ਹਾਈ ਕਰਦਾ ਉਹ। ਹੁਣ ਇਹ ਪਿਜਨ ਹੋਲ ਦੇ ਵਿੱਚ ਬੱਚੇ ਰਹਿਣ ਲੱਗ ਪਏ ਨੇ। ਮੈਂ ਦਾਅਵੇ ਨਾਲ ਅੱਜ ਕਹਿੰਦਾ, ਬਹੁਤ ਸਾਰੇ ਬੱਚਿਆਂ ਨੇ ਅੱਜ ਕੱਲ੍ਹ ਸੂਰਜ ਚੜ੍ਹਦਾ ਨਹੀਂ ਵੇਖਿਆ ਹੋਣਾ। ਇੱਕ ਗੱਲ ਮੈਂ ਤੁਹਾਨੂੰ ਸ਼ੇਅਰ ਕਰਨੀ ਚਾਹੂੰਗਾ, ਭਾਰਤ ਸਰਕਾਰ ਨੇ ਇੱਕ future leader of the nation programme ਸੀਗਾ, ਸਾਨੂੰ ਦੇਸ਼ ਚੋਂ ਚੁਣ ਕੇ ਕੁਝ ਫਿਊਚਰ ਲੀਡਰ ਪ੍ਰੋਗਰਾਮ ਤਹਿਤ ਜਾਪਾਨ ਭੇਜਿਆ ਸਾਨੂੰ। ਪਹਿਲੀ ਪ੍ਰੈਜੈਂਟੇਸ਼ਨ ਆਈ ਤੇ ਉਹਦੇ ਵਿੱਚ ਇਹ ਕਿਹਾ ਗਿਆ ਕਿ ਬਾਨਵੇਂ ਪਰਸੈਂਟ ਬੱਚਿਆਂ ਨੇ ਸੂਰਜ ਨਹੀਂ ਦੇਖਿਆ ਸਾਡੇ।
ਹੂੰ
ਤੇ ਮੈਂ ਨਾਲ ਦੇ ਆਪਣਾ ਫਸਟ ਸੈਕਟਰੀ ਸੀ ਪ੍ਰੋਟੋਕਾਲ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਕਿਤੇ ਬਿੰਦੀ ਟਿੱਪੀ ਦਾ ਫਰਕ ਤਾਂ ਨਹੀਂ, ਨੌਂ ਪੁਆਇੰਟ ਅੱਠ ਤਾਂ ਨਹੀਂ? ਕਰਨ ਤੋਂ ਬਾਅਦ ਜਿਹੜੇ ਕੋਆਰਡੀਨੇਟਰ ਸੀ ਉਹਨਾਂ ਆਪ ਹੀ ਕਹਿ ਤਾ, ਕਹਿੰਦਾ ਵੀ ਤੁਸੀਂ ਫਿਕਰ ਨਾ ਕਰਿਓ ਵੀ ਅਸੀਂ ਫੈਕਟ ਹੀ ਲਿਖਿਆ ਹੈ, ਬਾਨਵੇਂ ਪਰਸੈਂਟ ਬੱਚਿਆਂ ਨੇ ਸੂਰਜ ਚੜ੍ਹਦਾ ਨਹੀਂ ਦੇਖਿਆ। ਤੇ ਉਹ ਹਾਲਾਤ ਹੌਲੀ ਹੌਲੀ Punjab ਵੱਲ ਆ ਰਹੇ ਨੇ ਤੇ ਸਾਡੇ ਦੇਸ਼ ਵਿੱਚ ਆ ਚੁੱਕੇ ਨੇ ਆਲਰੇਡੀ।
ਜੀ।
ਇਹਨਾਂ ਤੇ ਧਿਆਨ ਦੇਣਾ ਪਏਗਾ, ਮਾਪਿਆਂ ਦਾ ਵੀ ਫਰਜ਼ ਬਣਦਾ। ਇਹ ਨਹੀਂ ਹੈਗਾ ਵੀ ਇੱਥੋਂ ਸਕੂਲੇ ਭੇਜਤਾ ਤੇ ਜ਼ਿੰਮੇਵਾਰੀ ਉਹਨਾਂ ਦੀ ਆ। ਕਈ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਨੇ ਜੀ, ਇਹ ਸਾਡੇ ਤੋਂ ਵੱਧ ਤੇ ਬੱਚੇ ਤੁਹਾਡੇ ਕੋਲ ਸਕੂਲੇ ਰਹਿੰਦੇ ਨੇ, ਜੇ ਤੁਸੀਂ ਨਹੀਂ ਸੁਧਾਰਨਾ ਤੇ ਇਹਦਾ ਮਤਲਬ ਮਾਪਿਆਂ ਦੀ ਜਿਹੜੀ ਜ਼ਿੰਮੇਵਾਰੀ ਖਤਮ ਨਹੀਂ ਹੋਗੀ।
ਹੂੰ ਹੂੰ
ਲੇਕਿਨ ਬੁਨਿਆਦੀ ਤੌਰ ਦੇ ਉੱਤੇ ਸਕੂਲਾਂ ਦੇ ਵਿੱਚ ਜੋ ਬੱਚੇ ਨੇ ਸਿੱਖਣਾ ਹੈ ਉਹਦੇ 'ਚ ਨਿਗਾਰ ਆ ਰਿਹਾ, ਉਹਨੂੰ ਰੋਕਣਾ ਸਮੇਂ ਦੀ ਜ਼ਰੂਰਤ ਹੈ।
ਬਿਲਕੁਲ ਚੀਮਾ ਸਾਹਿਬ, ਇਹ ਵੀ ਸਮੇਂ ਦਾ ਸੱਚ ਹੈ ਕਿ ਇਸ ਗੱਲ ਤੇ ਵੀ ਚਰਚਾ ਹੋਣੀ ਚਾਹੀਦੀ ਸੀ। ਸਮਾਂ ਕੱਢਿਆ, ਗੱਲਬਾਤ ਕੀਤੀ, ਤੁਹਾਡਾ ਬਹੁਤ ਧੰਨਵਾਦ ਜੀ।
ਧੰਨਵਾਦ।
Amardeep Singh Cheema ਸਾਡੇ ਨਾਲ ਸੀ, ਗੱਲਬਾਤ ਕੀਤੀ ਹੈ ਅਜੋਕੇ ਦੌਰ ਦੀ ਸਿੱਖਿਆ ਦੀ, ਕਿਉਂਕਿ ਸਿੱਖਿਆ ਦਾ ਮਿਆਰ ਹੇਠਾਂ ਵੱਲ ਆ ਰਿਹਾ। ਸਰਕਾਰ ਦਾਅਵੇ ਕਰਦੀ ਹੈ ਕਿ ਸਾਰਾ ਕੁਝ ਠੀਕ ਹੈ, ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਵੇਲੇ ਵੀ ਇਹ ਗੱਲ ਚੱਲੀ ਸੀ, ਪਰ ਅੱਜ ਜਿਹੜਾ ਇਹ ਮਿਆਰ ਹੇਠਾਂ ਵੱਲ ਆ ਰਿਹਾ, ਨਿੱਜੀ ਸਕੂਲਾਂ ਦੀ ਮਨਮਾਨੀ ਵਧੀ ਹੈ, ਕਿਤਾਬਾਂ ਦਾ ਮੁੱਲ ਬਹੁਤ ਵਧ ਗਿਆ। ਇੱਧਰ ਸੱਚਮੁੱਚ ਹੀ ਧਿਆਨ ਦੇਣ ਦੀ ਜ਼ਰੂਰਤ ਹੈ, ਨਹੀਂ ਤਾਂ ਗਰੀਬ ਬੰਦਾ ਤੇ ਮਿਡਲ ਕਲਾਸ ਬੰਦਾ ਕਰੇਗਾ ਕੀ? ਇਹ ਸਾਰਿਆਂ ਨੂੰ ਸੋਚਣ ਦੀ ਜ਼ਰੂਰਤ ਹੈ। ਤੁਹਾਨੂੰ ਅੱਜ ਦਾ ਇਹ ਖਾਸ ਪ੍ਰੋਗਰਾਮ ਕਿਵੇਂ ਲੱਗਿਆ? ਤੁਹਾਡੀਆਂ ਟਿੱਪਣੀਆਂ ਦਾ ਇੰਤਜ਼ਾਰ ਰਹੇਗਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਮੈਨੂੰ ਨਵਜੀਤ ਨੂੰ ਦਿਓ ਇਜਾਜ਼ਤ, ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।